ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਅੱਜ ਆਪਣੇ ਕੋਲ ਦਸ ਝੋਟੀਆਂ ਪਹੁੰਚ ਚੁੱਕੀਆਂ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਤੇ ਬਾਕੀ ਡਿਟੇਲ ਲੈਂਦੇ ਆ ਸਰਪੰਚ ਨਾਲ ਕੋਲ। ਤੇ ਝੋਟੀਆਂ ਜਿਹੜੀਆਂ ਬਿਲਕੁਲ ਟੌਪ ਕਲਾਸ ਆ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਚੌਦਾਂ ਤੋਂ ਪੰਦਰਾਂ ਕਿਲੋ ਵਾਲੀਆਂ ਝੋਟੀਆਂ, ਮਤਲਬ ਫੁੱਲ ਸਾਈਜ਼। ਬਾਕੀ ਆਪਣੇ ਬਾਈ ਜੀ ਨਾਲ ਕਰਦੇ ਆ ਗੱਲਬਾਤ ਤੇ ਲੈਂਦੇ ਆ ਡਿਟੇਲ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਤੇ ਵੀਡੀਓ ਚੱਲਣ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਆਓ ਤਸੱਲੀ ਕਰੋ, ਚਾਰ ਟਾਈਮ ਕਰੋ, ਪੰਜ ਟਾਈਮ ਕਰੋ, ਬਿਲਕੁਲ ਹਾਜ਼ਰ ਨੇ ਦਸ ਝੋਟੀਆਂ ਬਿਲਕੁਲ ਸੂਈਆਂ ਸਵਾਈਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ?
ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰਪੰਚ ਜੀ, ਹਾਂਜੀ।
ਤੇ ਅੱਜ ਸਮਾਂ ਦੱਸ ਦਿੰਦੇ ਆ ਜੀ, ਤਿੰਨ ਅਕਤੂਬਰ ਆ, ਦਿਨ ਸ਼ੁੱਕਰਵਾਰ, ਦੁਪਹਿਰੇ ਇੱਕ ਵਜੇ ਵੀਡੀਓ ਲੱਗੀ ਬਣ।
ਹਾਂਜੀ ਸਰਪੰਚ ਜੀ, ਹਾਂਜੀ। ਹਾਂਜੀ ਸਰਪੰਚ ਜੀ। ਹਾਂਜੀ ਹਾਂਜੀ ਹਾਂਜੀ।
ਤੇ ਰਾਤੀ ਸਰਪੰਚ ਡੇਅਰੀ ਫਾਰਮ ਦੇ ਮਾਲ ਪਹੁੰਚਾ ਸੀ ਆਪਣੇ ਦੇ।
ਹਾਂਜੀ ਸਰਪੰਚ ਜੀ, ਹਾਂਜੀ।
ਤੇ ਜਿਹੜੀ ਸਵੇਰ ਦੀ ਚਵਾਈ ਆ ਉਹ ਕੋਈ ਸਾਢੇ ਕੁ ਤਿੰਨ ਚਾਰ ਵਜੇ ਦੀ, ਕਿਉਂਕਿ ਰਾਤੀ ਮਈਆਂ ਆਣ ਕੇ ਕੋਈ ਮਿਲਦੀਆਂ ਨਹੀਂ।
ਹਾਂਜੀ ਸਰਪੰਚ ਜੀ, ਹਾਂਜੀ।
ਫਿਰ ਬੰਦਿਆਂ ਨੇ ਰਾਤ ਲੇਟ ਹੀ ਚੋਈਆਂ, ਇੱਕ ਡੇਢ ਦੋ ਵਜੇ, ਤਿੰਨ ਸਾਢੇ ਤਿੰਨ ਕੋਈ ਮਿਲੀ ਆ, ਕੋਈ ਢਾਈ ਵਜੇ ਮਿਲੀ ਆ। ਗੱਲ ਦੱਸਾਂਗੇ ਕਲੀਅਰ, ਸਾਫ ਸੁਥਰੀ।
ਹਾਂ, ਕਲੀਅਰ ਕਲੀਅਰ, ਹਾਂਜੀ।
ਕਹਿਣ ਨੂੰ ਕਹਿ ਦਈਏ ਪੰਜ ਵਜੇ ਚੋਈਆਂ, ਉਹ ਗੱਲ ਜੀ ਨਹੀਂ ਬਣਦੀ।
ਨਹੀਂ ਬਣਦੀ, ਹਾਂਜੀ।
ਜੋ ਕਲੀਅਰ ਗੱਲ ਸਾਫ ਸੁਥਰੀ ਉਹ ਗੱਲ ਕਰਾਂਗੇ। ਰਾਤੀ ਅਜੇ ਮਾਲ ਆ, ਦੋ ਚਾਰ ਦਿਨ ਹਟ ਕੇ ਮਈਆਂ ਦੇ ਵੱਸ ਗਈਆਂ ਵੈਸੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰਪੰਚ ਜੀ।
ਤੇ ਸਾਨੂੰ ਤਾਂ ਥੋੜੀ ਜਲਦਬਾਜ਼ੀ ਹੋ ਜਾਂਦੀ ਆ ਵੀ ਵੀਡੀਓ ਤਾਂ ਪਾਈ ਆ, ਅਸੀਂ ਲਾਉਣੀ ਥੋੜੀ ਜਿਹੀ ਦੀਵਾਲੀ, ਅਸੀਂ ਫਿਰ ਮਾਲ ਮਾਲ ਵੱਡੀਆਂ ਝੋਟੀਆਂ ਇਕੱਠੀਆਂ ਕਰਨੀਆਂ ਦੀਆਂ ਵੀਹ ਬਾਈ ਕਿਲੋ ਵਾਲੀਆਂ ਹਾਂ, ਤੇ ਉਹ ਥੋੜੀ ਮਿਹਨਤ ਜ਼ਿਆਦਾ ਕਰਨੀ ਪੈਂਦੀ, ਕਿਉਂਕਿ ਉਹ ਥੋੜੀ ਮਿਹਨਤ ਜ਼ਿਆਦਾ ਕਰਨੀ।
ਹਾਂਜੀ ਹਾਂਜੀ। ਹਾਂਜੀ ਸਰਪੰਚ ਜੀ, ਹਾਂਜੀ। ਹਾਂਜੀ ਹਾਂਜੀ। ਮਿਹਨਤ ਕਰਨੀ ਪੈਂਦੀ ਹੈ ਜੀ।
ਇੱਕ ਥੋੜਾ ਜੀਰੀ ਦਾ ਸੀਜ਼ਨ ਆ ਗਿਆ ਝੋਨੇ ਦਾ, ਉਹ ਵੀ ਵਢਾਉਣਾ ਮਾਲਕ ਦੀ ਕਿਰਪਾ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਆਓ ਇੱਥੇ ਸਰਪੰਚ ਡੇਅਰੀ ਫਾਰਮ ਦੇ ਅੱਜ ਵੀ ਟੌਪ ਕਲਾਸ ਦੇ ਜਾਨਵਰ, ਉਹ ਜਾਨਵਰ ਨੇ ਜਿਹੜੇ ਬੰਦੇ ਦੇ ਸਿਰ ਦੇ ਮੋਢਿਆਂ ਦੇ ਬਰਾਬਰ ਵਾਲੀਆਂ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਦਾ ਹਾਜ਼ਰ ਵਾਲੀਆਂ ਝੋਟੀਆਂ।
ਹਾਂਜੀ ਹਾਂਜੀ। ਫੁੱਲ ਸਾਈਜ਼ ਨੂੰ ਕਹਿੰਦੇ।
ਇੱਕ ਗੱਲ ਹੋਰ ਗੱਲ ਕਰੀਏ, ਅੱਠ ਝੋਟੀਆਂ ਅੱਠਾਂ ਦੇ ਮਗਰੇ ਕੱਟੀਆਂ,
ਹਾਂਜੀ। ਲਓ ਜੀ, ਆ ਗਿਆ ਕੱਟੀਆਂ ਆ ਗਈਆਂ।
ਅੱਠ ਝੋਟੀਆਂ ਅੱਠਾਂ ਮਗਰੇ ਕੱਟੀਆਂ ਨੇ, ਅੱਠੇ ਤਾਜ਼ੀਆਂ ਸੂਈਆਂ, ਇੱਕ ਦਿਨ ਤੋਂ ਲੈ ਕੇ ਚਾਰ ਪੰਜ ਦਿਨ ਦੀਆਂ ਸੂਈਆਂ। ਤੇ ਸਰਪੰਚ ਡੇਅਰੀ ਫਾਰਮ ਦੇ ਆਓ, ਦੋ ਟਾਈਮ ਤਿੰਨ ਡੰਗ ਰਹਿ ਕੇ ਤਸੱਲੀ ਕਰਕੇ ਖੜੋ
ਲਓ ਜੀ, ਤਸੱਲੀ ਤੁਹਾਡਾ ਕੰਮ ਹੈ ਕਰਨਾ।
ਕਰਨਾ।
ਤੇ ਝੋਟੀਆਂ ਸਾਡੇ ਕੋਲ ਬਿਲਕੁਲ ਹਾਜ਼ਰ ਨੇ। ਉੱਨੀ ਦੀ ਮਤਲਬ ਪੰਦਰਾਂ ਸੋਲਾਂ ਨਹੀਂ ਜਾਪੂਗੀ, ਉੱਨੀ ਦੀ ਇੱਕੀ ਜਾਪੂਗੀ।
ਇੱਕ ਹੀ ਜਾਪੂਗੀ।
ਪੇਟ ਪੁੜੇ ਦੀ ਗੱਲ ਕਰ ਲਈਏ।
ਪਹਿਲਾਂ ਇਹਦੇ ਕੱਦ ਦੀ ਗੱਲ ਕਰਾ ਦੋ, ਕੋਈ ਅਸੀਂ ਏਦਾਂ ਨੀਵੇਂ ਨਹੀਂ ਹੋਣ ਡੇ, ਕੁਛ ਨਹੀਂ ਹੋਣ ਡੇ, ਆਪੇ ਦੱਸੋ ਕਿ ਝੂਮ ਨਹੀਂ ਕਰਨ ਡੇ।
ਲਓ ਜੀ। ਹਾਂਜੀ ਹਾਂਜੀ ਸਰਪੰਚ ਜੀ।
ਆਪਣੇ ਆਪ ਮੋਢਿਆਂ ਦੇ ਬਰਾਬਰ, ਜਿਹਨੂੰ ਇਹ ਕਹਿ ਦਿੰਦੇ ਹਰ ਇੱਕ ਮੋਢਿਆਂ ਦੇ ਬਰਾਬਰ
ਗੱਲ ਕਰਨ ਨੂੰ ਗੱਲ ਕਰ ਦਈਦੀ ਹੈ, ਪਰ ਜਿਹੜੀ ਬਰਾਬਰ ਹੈ ਬਿਲਕੁਲ ਜਿਹਨੂੰ ਕਹਿੰਦੇ ਆ।
ਜਿਹੜੀ ਚੀਜ਼ ਆ, ਜਿਹੜੇ ਬ੍ਰਾਂਡ ਚੀਜ਼ ਹੈ ਨਾ, ਉਹਨਾਂ ਦੀ ਸੇਲ ਨਹੀਂ ਲੱਗਦੀ।
ਹਾਂਜੀ, ਮੰਨਣ ਵਾਲੀ ਗੱਲ ਹੈ।
ਠੀਕ ਹੈ, ਜਿਹੜੇ ਸ਼ੋਰੂਮਾਂ 'ਚ ਜਿਹੜੀਆਂ ਸੇਲ ਉਹ ਚੀਜ਼ ਦੀ ਲੱਗਦੀ ਹੈ ਜਿਹੜੀ ਵਾਧੂ ਘੱਟ ਹੁੰਦੀ, ਬਾਹਰ ਕੱਢ ਕੇ ਰੱਖੀ ਹੁੰਦੀ ਹੈ।
ਲਓ ਜੀ, ਅਡਰ ਦੀ ਗੱਲ ਕਰ ਲਈਏ।
ਇਹ ਸਰਪੰਚ ਡੇਅਰੀ ਫਾਰਮ ਦੇ ਤੋਹਫੇ ਆ ਜਿਹੜੀਆਂ ਅਠਾਰਾਂ ਅਠਾਰਾਂ ਉੱਨੀ ਕਿਲੋ ਦੀਆਂ ਹੱਕ ਰੱਖਦੀਆਂ ਜਮਾਨ ਦਾ।
ਤੋਹਫੇ
ਤੇ ਨਾੜਾਂ ਵਿਖਾ ਦਿਓ ਅੱਡਰ ਤੇ ਵਿੱਥੀਆਂ ਵਿਖਾ ਦਿਓ ਝੋਟੀ ਦੀ, ਇੱਥੋਂ ਦੀ ਆਣ ਕੇ ਕਿਲੋ ਦੀ ਕਿੱਥੇ ਕਿੱਥੇ ਲੱਗਾ, ਖਾਲੀ ਥਾਂ 'ਚ ਖੜੀ ਆ।
ਥਾਪੀ ਮਰਾਉਣ ਵਾਲੀ ਗੱਲ ਕਰੀਦੀ ਆ। ਲਓ ਜੀ, ਲਓ ਜੀ, ਬਿਲਕੁਲ ਐ ਬਿਲਕੁਲ ਬਿਲਕੁਲ ਪੈਣ ਨਾੜਾਂ ਵਾਲਾ ਆਰਡਰ ਆ ਗਿਆ। ਸਿੰਘ ਸੁੰਗ ਦੀ ਕੁਆਲਿਟੀ ਬਿਲਕੁਲ ਐ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਜੋੜਾ ਖੋਲ ਪੁੱਤ। ਭਾਜੀ ਇੱਕ ਪਹਿਲਾਂ ਹੋਰ ਗੱਲ ਕਰਦੇ ਆ ਤੁਹਾਡੀ, ਪਹਿਲਾਂ ਝੋਟੀ ਦਾ ਦੰਦ ਚੈੱਕ ਕਰ ਲੇ।
ਹਾਂਜੀ ਹਾਂਜੀ।
ਛੇਕਰੇ ਦੰਦ ਕੱਢਦੀ ਹੋਊ, ਚੌਕੀਆਂ ਜੀ ਹੁੰਦੀ ਆ।
ਲਓ ਜੀ, ਮਿਲਕ ਪੁਆਇੰਟ ਚੈੱਕ ਕਰ ਸਕਦਾ ਕੋਈ।
ਇਹ ਫੁੱਲ ਵੱਡੀ, ਜਿਹਨੂੰ ਫੁੱਲ ਵੱਡੀ ਕਹ ਦੂੰ।
ਚਲੋ ਆਉਂਦੇ ਜੋਬਨਾ ਮੇਰਾ ਵੀਰ। ਇਹ ਆ ਵੀ ਝੋਟੀ ਤੋੜ ਕੇ ਤੁਹਾਨੂੰ ਦਿਖਾ ਦੇ ਲੱਗੇ ਆ। ਬਿਲਕੁਲ ਪਿੱਠ ਪੁੱਠ ਦੀ ਕੁਆਲਿਟੀ, ਤਿੰਨ ਫੁੱਟ ਚੌੜੀ ਝੋਟੀ ਆ ਗਈ, ਨੋਕ ਵਾਲਾ ਥਣ ਆ ਗਿਆ। ਜੇ ਆਰਡਰ ਦੀ ਗੱਲ ਕਰ ਲਈਏ, ਨਹੀਂ ਲੱਭਦਾ ਜੋਬਨ, ਨਹੀਂ ਲੱਭਦਾ ਜੀ।
ਜੋ ਨਹੀਂ ਲੱਭੂ ਅਗਲੇ ਪਾਸੇ।
ਝੋਟੀ ਜਿਹਨੂੰ ਫੁੱਲ ਸਾਈਜ਼ ਕਹਿੰਦੇ ਆ। ਹਮਾਰੇ ਹਮਾਰੇ ਜੋਬਨਾ। ਬਾਕੀ ਸਿੰਗ ਸੁੰਗ ਬਿਲਕੁਲ ਰਿੰਗ ਬਿਲਕੁਲ ਚੈਂਪੀਅਨ ਸਿੰਗ ਦੀ ਆ ਤੇ ਦੰਦਾਂ ਦੇ ਵਿੱਚ ਝੋਟੀ ਆ। ਤੇ ਆਰਡਰ ਜਿਹੜਾ ਦੂਸਰੀ ਸਾਈਡ ਤੋਂ ਤੁਹਾਨੂੰ ਦਿਖਾਉਂਦੇ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ ਝੋਟੀ।
ਬਸ ਇਹ ਚੈਂਪੀਅਨ ਚੈਂਪੀਅਨ
ਤੇ ਲਓ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ, ਟੌਪਰ। ਤੇ ਬਹੁਤ ਸੋਹਣੀ ਸੁਨੱਖੀ ਝੋਟੀ ਆ ਤੇ ਨਾੜਾ ਨਾੜਾ ਆਰਡਰ ਤੇ ਚੈੱਕ ਕਰ ਸਕਦਾ ਕੋਈ।
ਤੁਰਦੀ ਕਿ ਨਹੀਂ ਭਲਵਾਨਾਂ ਵਰਗਾ ਤੁਰਾ, ਭਲਵਾਨੀ ਤੁਰਾ।
ਤੇ ਸਰਪੰਚ ਜੇ ਆਰਡਰ ਦੀ ਗੱਲ ਕਰੀਏ ਤੇ ਬਟਨ ਵਾਲਾ ਆ ਗਿਆ ਹੈ।
ਬਟਨਾਂ ਦੇ ਆ ਗਈਆਂ। ਇੱਕ ਕੈਮਰਾਮੈਨ ਦੇ ਥੱਲਿਓਂ ਥੱਲੀਆਂ ਕਰਾਓ, ਇੱਥੇ ਦੀਆਂ ਵੀ ਝੋਟੀ ਦੀਆਂ ਨਾੜਾਂ ਕਿੰਨੀਆਂ ਜੋਸ ਤੇ ਐ ਦੀ ਵਰਗਾ ਵੇਖੋ ਆਹ ਨਾੜਾਂ।
ਲਓ ਜੀ, ਲਓ ਜੀ,
ਨਾੜਾਂ ਤੋਂ ਬਗੈਰ ਤਾਂ ਮੈਂ ਲੈਣੀ, ਜਿੰਨੀਆਂ ਮੇਰੀਆਂ ਮਈਆਂ ਸਾਰੇ ਦੇ ਨਾੜਾਂ ਹੀ ਨਾੜਾਂ ਹੋਣਗੀਆਂ।
ਨਾੜਾਂ ਵਾਲੀ।
ਇੱਥੇ ਇੱਕ ਅੱਧੀ ਨਹੀਂ ਵੀ ਇੱਕ ਅੱਧੀ ਨਾੜਾਂ ਵਾਲੀ ਹੈ ਕਿ ਕਹੀ ਜੇ ਬੱਲੇ ਬੱਲੇ ਨਾੜਾਂ ਆ ਗਈਆਂ, ਨਾੜਾਂ ਆ ਗਈਆਂ, ਸਾਰੀਆਂ ਨਾੜਾਂ ਵਾਲੀਆਂ ਹੀ ਹੋਣਗੀਆਂ ਇੱਥੇ।
ਹਾਂਜੀ ਹਾਂਜੀ। ਲਓ ਜੀ, ਨਾੜਾਂ ਵਾਲੀਆਂ ਝੋਟੀਆਂ ਆ ਗਈਆਂ। ਤੇ ਸਰਪੰਚ ਜੇ ਦੁੱਧ ਦੀ ਗੱਲ ਕਰੀਏ ਆਪਾਂ ਜੇ
ਦੁੱਧ ਝੋਟੀ ਕੋ ਅੱਜ ਦੀ ਡੇਟ ਵਿੱਚ ਚੋਣ ਵਾਲਾ ਪੰਦਰਾਂ ਤੋਂ ਪਲੱਸ ਆ।
ਪੰਦਰਾਂ ਤੋਂ ਪਲੱਸ ਵਾਲੀ। ਲਓ ਜੀ, ਥੋੜ੍ਹਾ ਜਿਹਾ ਫੋਨ ਆ ਗਿਆ ਭਾਈ। ਦੁੱਧ ਜਿਹੜਾ ਅੱਜ ਬਿਲਕੁਲ।
ਪੰਦਰਾਂ ਕਿਲੋ ਝੋਟੀ ਕੋ ਦੁੱਧ ਤਿਆਰ ਆ, ਅਠਾਰਾਂ ਕਿਲੋ ਦਾ ਹੱਕ ਰੱਖਦੀ ਆ ਝੋਟੀ। ਰਾਤੀ ਅਜੇ ਪੈਣੇ ਚਾਹੀਏ ਦੋ ਚਾਰ ਨਾਣ ਕੇ ਡੰਗਰ ਪਸ਼ੂ ਖਾਂਦਾ ਪੀਂਦਾ ਨਹੀਂ ਆ, ਹੇਰਾ ਫੇਰੀਆਂ ਕਰਦੀਆਂ, ਪਰ ਅਸਲ ਚੀਜ਼ ਨੂੰ ਅਸਲ ਕਹਿੰਦੇ ਆ ਨਾ, ਵੱਡੇ ਨਿਸ਼ਾਨੇ ਆ ਵੱਡੇ।
ਹਾਂਜੀ ਹਾਂਜੀ। ਲਓ ਜੀ, ਅਸਲ ਚੀਜ਼ ਇਹਨੂੰ ਕਹਿੰਦੇ।
ਬਿੰਦੀਆਂ ਲੇਵੇ ਤੇ ਲੱਗੀਆਂ ਤੇ ਆਰਡਰ ਸੂਲ ਤੱਕ ਲੱਗਾ ਤੇ ਐ ਦੀ ਵਿਖਾ ਮੇਰਾ ਵੀ ਨਾੜਾ ਹੁਣ ਵਿਖਾ, ਉਹ ਦੀਦੀਆਂ ਦੂਰੋਂ ਹੀ।
ਹਾਂਜੀ। ਲੈ ਨਾੜਾ ਵੇਖੋ, ਚੈੱਕ ਕਰ ਲੈ ਨਾੜਾ ਕੋਈ ਆਣ ਕੇ। ਬਾਕੀ ਬਟਨ ਵਾਲੀ ਜਿਹਨੂੰ ਕਹਿੰਦੇ ਬਟਨ, ਟਿੱਚ ਬਟਨ।
ਹਾਂ, ਇਹ ਨਾ ਆਖ ਵੀ ਨਿੱਕੀਆਂ ਨਿੱਕੀਆਂ ਵਾ ਕੋਈ, ਫੁੱਲ ਵੱਡੇ ਕੱਦ ਫੁੱਲ ਪੂਰੇ।
ਲਓ ਜੀ, ਫੁੱਲ ਸਾਈਜ਼ ਦੀਆਂ, ਫੁੱਲ ਦੀਆਂ।
ਮੈਂ ਨਾ ਬਰੂਟੀ ਵਿੱਚ, ਲਬਾਈ ਵਿੱਚ, ਥਣ ਕੁਆਲਿਟੀ ਸਾਰੀਆਂ ਓਕੇ ਲੈਣੀਆਂ। ਥਣਾਂ 'ਚ ਖਾਲੀ ਖੜੀ ਵੇਲੋ, ਮੈਂ ਇਹਨੂੰ ਪਸਮਾ ਨਹੀਂ ਕੋਈ ਲੱਗਾ ਸਾਡੀ ਨੂੰ।
ਹਾਂਜੀ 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 ਹਾਂਜੀ।
ਜੇ ਪਸਮੀ ਹੋਊਗੀ ਮੈਂ ਫਿਰ ਕੁਝ ਹੋਰ ਹੀ ਬਣੀ ਹੋਊਗੀ।
ਤੇ ਕਿੰਨੇ ਦੇ ਦੇਣੀ ਸਰਪੰਚ ਜੀ?
ਮੁੱਲ ਜਾਇਜ਼ ਹੀ ਕਰਾਂਗੇ, ਮੁੱਲ ਨਾ ਬਿਲਕੁਲ ਛੋਟੇ ਕਰਾਂਗੇ, ਮੁੱਲ ਕਰਾਂਗੇ ਫੋਨ ਤੇ।
ਫੋਨ ਤੇ।
ਕੋਈ ਜ਼ਿਆਦਾ ਮੁੱਲ ਨਹੀਂ ਹੈਗਾ, ਕੋਈ ਦੋ ਢਾਈ ਲੱਖ, ਕੋਈ ਅੱਸੀ ਨੱਬੇ ਰੇਟ ਨਹੀਂ ਹੈਗੇ ਆਪਣੇ, ਜਾਇਜ਼ ਰੇਟ ਤੇ ਝੋਟੀਆਂ ਦਵਾਂਗੇ।
ਹਾਂਜੀ ਹਾਂਜੀ ਹਾਂਜੀ।
ਝੋਟੀਆਂ ਪਤਾ ਕਿਉਂ ਨਹੀਂ ਰੇਟ ਪਾਉਣੇ? ਝੋਟੀਆਂ ਇਹਨਾਂ ਦੇ ਵਿੱਚੋਂ ਹੀ ਕੁਝ ਦੋ ਚਾਰ ਝੋਟੀਆਂ ਜਿਹੜੀਆਂ ਮਾਲਕ ਦੀ ਮੇਲੇ ਵਾਸਤੇ ਵੀ ਡੱਕਣੀਆਂ, ਠੀਕ ਹੈ ਕਿ ਨਹੀਂ ਗੱਲ?
ਡੱਕਣੀਆਂ। ਹਾਂਜੀ ਹਾਂਜੀ
ਮਾਲਕ ਦੀ ਕਿਰਪਾ ਨਾਲ ਤੁਹਾਨੂੰ ਪਤਾ ਮਾਲ ਪਾਸੇ ਲਾਉਣਾ ਹੁੰਦਾ ਤੇ ਝੋਟੀਆਂ ਵੇਗੀਆਂ ਵੇਗੀਆਂ ਨਾ ਵੇਗੀਆਂ, ਦੁੱਧ ਤੇ ਝੋਟੀਆਂ ਕਰਕੇ ਇਹੋ ਅਠਾਰਾਂ ਅਠਾਰਾਂ ਉੱਨੀ ਉੱਨੀ ਕਿਲੋ ਆਪਣੇ ਪੱਕੇ ਕੱਕਣ।
ਹਾਂਜੀ ਹਾਂਜੀ। ਜਾਇਜ਼ ਹੀ ਆ ਨਾ।
ਰੇਟ ਬਿਲਕੁਲ ਜਾਇਜ਼ ਦਵਾਂ, ਕੋਈ ਛੋਟੇ ਰੇਟ ਆ, ਕੋਈ ਵੱਡੇ ਰੇਟ ਨਹੀਂ ਹੈਗੇ ਕੋਈ।
ਲਓ ਜੀ, ਫੁੱਲ ਸਾਈਜ਼ ਝੋਟੀ, ਟੌਪ ਵਾਲਾ ਝੋਟੀ, ਮੁੱਲ ਬਿਲਕੁਲ ਜਾਇਜ਼ ਆ। ਬਾਈ ਨਾਲ ਦੱਸਤਾ ਵਾ ਵੀ ਚਲੋ ਜੇ ਵੇਗੀਆਂ ਵੇਗੀਆਂ ਨਹੀਂ ਤੇ ਦੋ ਚਾਰ ਝੋਟੀਆਂ ਜਿਹੜੀਆਂ ਵੱਡੀਆਂ ਡੱਕਣ ਵਾਲੀਆਂ।
ਮੈਂ ਨਾ ਸੁਪਰਸਟਾਰ ਹੀ ਆ ਕੋਈ। ਇਹ ਝੋਟੀ ਮੇਲੇ ਵਿੱਚ ਆ ਉਹ, ਇੱਥੇ ਤੁਹਾਨੂੰ ਮੁੱਲ ਜਾਇਜ਼ ਦਵਾਂਗੇ। ਮੇਲੇ ਵਿੱਚ ਝੋਟੀ ਇਹ ਇਹੋ ਝੋਟੀ ਢਾਈ ਤਿੰਨ ਦੀ ਮਿਲਣੀ, ਪਰ ਲੇਵਾ ਵੇਖ ਲਓ, ਅੰਚਲ ਵੇਖ ਲਓ, ਕੀ ਲੱਗਾ ਢਾਂਚਾ ਵੇਖੋ, ਆਹ ਆਹ ਵੇਖੋ ਚੜਾਈ ਸਿੱਧੀ, ਮੈਂ ਨਾ ਸਿੱਧੀ ਠੰਡੀ।
ਲਓ ਜੀ, ਤਿੰਨ ਫੁੱਟ ਚੜਾਈ ਆ। ਤੇ ਬਾਕੀ ਜੇ ਇੱਥੇ ਗੱਲ ਕਰੀਏ ਆਪਾਂ ਤੇ ਆਰਡਰ ਜਿਹੜਾ ਫੁੱਟ ਫੁੱਟ ਬਾਹਰ ਹੀ ਲਈ ਫਿਰ ਟੈਮੋ ਟਾਈਮ ਬਿਲਕੁਲ ਐ ਬਟਨ, ਟਿੱਚ ਬਟਨ ਵਾਲੀ।
ਤੇ ਬਟਨਾ ਮੈਂ ਨਹੀਂ ਮਾਲੀ ਲੈਂਦੇ, ਮੈਂ ਆਊਗੀ ਵੀ ਸਰਪੰਚ ਫਾਰਮ ਦੇ ਨਿਊ ਤੋਂ ਨਿਊ, ਇਹ ਨਾ ਪੁਰਾਣਾ ਮਾਲ ਪਾਈ ਜਾਵਾਂਗੇ।
ਨੋਕਲਾ ਥਾਂ ਚਵਾਕ ਟੋਪਰ
ਜਿਹੜੀ ਇੱਕ ਦੀ ਚੈਨਲ ਤੇ ਪੈ ਗਈ ਦੁਬਾਰਾ ਨਹੀਂ ਪੈਂਦੀ, ਦੁਬਾਰਾ ਨਹੀਂ ਪੈਂਦੀ।
ਦੁਬਾਰਾ ਨਹੀਂ ਪੈਂਦੀ। ਆ ਲਓ ਜੀ ਦੋ ਨੰਬਰ ਤੇ।
ਚਾਰ ਦੰਦ ਰੀਜਨਲ।
ਮੈਂ ਨਾ ਨਹੀਂ ਸਰਪੰਚੀ
ਤੇ ਇੱਥੇ ਪਹਿਲਾਂ ਦੱਸਦੇ, ਹੁਣ ਕੋਈ ਸਿਫਤਾਂ ਨਹੀਂ ਉਹ ਕਰਨੀਆਂ ਮੈਂ ਜੇ
ਸਿਫਤ ਹੋਣੀ ਨਹੀਂ। ਮੈਂ ਗੱਲ ਜੇ ਕਹੀਏ ਤੇ ਫਿਰ ਗੱਲ ਹੈ ਨਾ, ਗੱਲ ਵੇਖੋ ਇੱਕ ਬੰਨੇ ਝੋਟੀ ਵੇਖ ਲੈ ਤੇ ਇੱਕ ਬੰਨੇ ਸਰਪੰਚ ਦਾ ਕੱਦ ਵੇਖ ਲੈ, ਬਿਲਕੁਲ ਐ ਬਰਾਬਰ ਮੋਢੇ ਮੋਢੇ ਤੋਂ ਵੀ ਤਾਂ ਆ ਰਹੀ ਹੈ ਝੋਟੀ, ਟੌਪ ਗੱਲ ਤੇ ਸ਼ੋਰੂਮ।
ਸਿਫਤ ਤੇ ਨਹੀਂ ਲਾਉਣੀਆਂ, ਇਹ ਸ਼ੋਰੂਮ ਵਾਲੀਆਂ ਹੀ।
ਲਓ ਜੀ ਵੇਖੋ ਬਾਕੀ ਪਹਿਲਾ ਸੂਆ ਝੋਟੀ।
ਚਾਰ ਦੰਦ ਤੇ ਕੁਆਲਿਟੀ ਵਿਖਾ ਦੇ ਕੱਟੀ ਦੀ ਕੀ ਚੀਜ਼ ਹੈ।
ਲਓ ਜੀ ਕੁਆਲਿਟੀ ਬਿਲਕੁਲ ਜੈਡ ਬਲੈਕ, ਸੋਹਣੀ ਸੁਨੱਖੀ, ਤੋਰ ਤੇ ਖੋਲ ਕੇ ਪਤਾ। ਲਓ ਜੀ ਝੋਟੀ ਦਾ ਪਿੱਠ ਪੂੜਾ ਵੇਖ ਲੈ, ਚੰਗਾਠਾ ਵੇਖ ਲੈ, ਬਿਲਕੁਲ ਮੰਨਣ ਵਾਲੀ ਗੱਲ ਹੈ, ਫੋਰ ਬਾਈ ਫੋਰ।
ਆ ਰੇਲ ਗੱਡੀ ਦੇ ਇੰਜਣ ਜਿੱਡੀ ਝੋਟੀ ਆ ਤੇ ਹੋਰ ਮਗਰ ਕੱਟੀ ਤਾਜੀ ਤੇ ਲੰਬਾਈ ਵਿਖਾ ਦੇ, ਕੱਦ ਦਾ ਪਤਾ ਝੋਟੀ ਨੂੰ।
ਲਓ ਜੀ ਬਾਕੀ ਮੇਨ ਮੇਨ ਗੱਲ ਆ ਗਈ ਹੈ ਕੱਟੀਆਂ, ਕੱਟੀਆਂ ਆ ਗਈਆਂ।
ਇਹ ਅੱਡੀਆਂ ਚੁੱਕ ਕੇ ਨਹਾਉਣ ਵਾਲੀਆਂ ਝੋਟੀਆਂ ਵਾ।
ਬਾਕੀ ਲੰਬੀ ਲੰਬੀ ਬਹੁਤ ਹੈ ਝੋਟੀ ਤੇ ਟੌਪ ਕਲਾਸ, ਪਿੱਠ ਪੂੜੇ ਦੀ ਕਾਫੀ ਲੰਬੀ ਨਾ। ਸਿਫਤਾਂ ਜੇ ਗੱਲ ਕਰੀਏ ਸਿਫਤ ਦੀ, ਸਿਫਤ ਕਰ ਕਰ ਬੰਦਾ ਥੱਕ ਜੂਗਾ ਜੀ। ਝੋਟੀ ਮੌਕੇ ਤੇ ਆਣ ਕੇ ਚੈੱਕ ਕਰੇ ਕੋਈ, ਚਲੋ ਵੀਡੀਓ ਦੇ ਵਿੱਚ ਅਸੀਂ ਕਹਿ ਨਹੀਂ ਸਕਦੇ ਕੋਈ ਜਾਂ ਤੁਹਾਨੂੰ ਕੋਈ ਛੋਟੀ ਆਪਦੀ ਹੋਵੇ ਜਾਂ ਨਹੀਂ, ਬਿਲਕੁਲ ਫੁੱਲ ਸਾਈਜ਼। ਤੇ ਫਾੜੀ ਵਾਲਾ ਆਰਡਰ ਆ ਗਿਆ, ਚਾਰ ਦੰਦ ਮੂੰਹ ਆ ਗਈ, ਪਹਿਲਾ ਸੂਆ ਝੋਟੀ।
ਲਿਆਓ ਲਿਆਓ ਲਿਆਓ।
ਤੇ ਜੇ ਗੱਲ ਕਰੀਏ ਪਿੱਠ ਪੁੜੇ ਦੀ ਤੇ ਪਿੱਠ ਪੂੜਾ ਬਹੁਤ ਹੀ ਸੱਤ ਫੁੱਟ ਸੱਤ ਫੁੱਟ ਉੱਚੀ ਹੋਣੀ ਹੈ ਝੋਟੀ ਸਰਪੰਚੀ।
ਮਾਨਾ ਝੋਟੀ ਦੇ ਨਹੀਂ ਮੈਂ ਪਿੱਛੋਂ ਏਦਾਂ ਡਿੱਗੀ ਡਿੱਗੀ ਨਹੀਂ ਲੈਣੀ, ਉਹ ਲੈਣੀ ਜਿਹੜੀ ਪਿੱਛ ਢਲੀ ਹੋਊਗੀ ਝੋਟੀ, ਚੁੱਕੀ ਪਿੱਠ ਵਾਲੀ ਲੈਣੀ ਆ ਝੋਟੀ।
ਲਓ ਜੀ, ਲਓ ਜੀ,
ਜੈਡ ਬਲੈਕ ਕਾਲੀ ਜਾਮਣ ਵਰਗੀ ਆ ਵੇਲਾ।
ਹਾਂਜੀ,
ਪੂਛਾਂ ਪੂਛਾਂ ਦੀ ਜੇ ਗੱਲ ਜਾਣਦੇ ਤਾਂ ਲੇਵਾ ਵਿਖਾ ਦੇ ਕੱਟੀ ਨੂੰ ਕੀ ਲੱਗਾ ਵੇ, ਕਰਾ ਦੇ ਦਰਸ਼ਨ ਕਰਵਾ ਦੇ।
ਲਓ ਜੀ,
ਥਣ ਕਿਹੜਾ ਲੱਗਾ ਕੱਟੀ ਨੂੰ, ਪਲੂਣ।
ਲਓ ਜੀ ਪਲੂਣ।
ਪਹਿਲਾ ਸੂਆ, ਚਾਰ ਦੰਦ, ਮਗਰ ਕੱਟੀ, ਛੇਆਂ ਦਿਨਾਂ ਦੀ ਸੂਈ,
ਲਓ ਜੀ ਕੱਟੀ ਮਗਰ ਆ ਗਈ, ਚਾਰ ਦੰਦ ਝੋਟੀ ਤੇ ਨੋਕ ਵਾਲਾ ਥਣ ਆ ਗਿਆ। ਤੇ ਜੇ ਆਪਾਂ ਜੋਬਨ ਮਾੜਾ ਜਿਹਾ ਲਾਗੇ ਖਲੋਈ ਮੇਰਾ ਵੀਰ,
ਛੇਆਂ ਦਿਨਾਂ ਦੀ ਸੂਈ, ਛੇਆਂ ਦਿਨਾਂ ਦੀ ਸੂਈ।
ਉਹ ਲਾਗੇ ਖਲੋ ਮਾੜਾ ਜਿਹਾ ਸਾਈਡ ਤੇ ਹੋ ਕੇ। ਲਓ ਜੀ ਆਪਾਂ ਜੋਬਨ ਦਾ ਕੱਦ ਦਾ ਲਾਲੇ ਹਿਸਾਬ ਤੇ ਬਿਲਕੁਲ ਜੋਬਨ ਦੇ ਬਿਲਕੁਲ ਬਰਾਬਰ ਆ ਰਹੀ ਹੈ ਝੋਟੀ।
ਜੋ ਬਦੇ ਸਿਰ ਸਿਰ ਆਉਂਦੀਆਂ, ਉਹ ਮੋਢਿਆਂ ਦਾ ਮੇਰੇ ਦਾ ਵੀ ਤਾਂ ਵਾ।
ਹਾਂਜੀ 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 ਹਾਂਜੀ।
ਇਹ ਬ੍ਰਾਂਡ ਆ, ਬ੍ਰਾਂਡ ਸਰਪੰਚ ਡੇਅਰੀ ਫਾਰਮ ਤੇ ਹਰਿਆਣੇ ਚੋਂ ਕੱਢ ਕੇ ਮਈਆਂ ਆਉਂਦੀਆਂ।
ਲਓ ਜੀ ਬ੍ਰਾਂਡਡ। ਹਾਂਜੀ ਹਾਂਜੀ। ਲਓ ਜੀ,
ਕੋਈ ਮੰਡੀ ਦਾ ਮਾਲ ਨਹੀਂ, ਕੋਈ ਪੰਜਾਬ ਦੀ ਮੈਂ ਸਾਬਤ ਕਰਦੇ, ਮੈਂ ਫ੍ਰੀ ਦੇ ਦਿਆਂਗੇ।
ਲਓ ਜੀ ਥਣ ਚੈੱਕ ਕਰੇ ਕੋਈ
ਸਰਪੰਚ ਫਾਰਮ ਵਾਲਿਆਂ ਨੇ ਹਰਿਆਣੇ 'ਚ ਫਾਰਮ ਇਸੇ ਵੀ ਬਣਾਇਆ, ਇੰਨੇ ਰੁਪਈਏ ਲਾ ਕੇ ਇੱਥੇ ਬ੍ਰਾਂਡ ਹੀ ਲੈ ਲਾ ਦੇਣੇ ਆ।
ਤੁਹਾਨੂੰ ਮਾੜੀ ਜੀ ਮਾੜੀ ਜੀ ਪੂਛ ਛੱਡਿਓ ਸਰਪੰਚ ਜੀ।
ਕੋਈ ਛਡਾਲਾ ਜੋ ਮਰਜ਼ੀ, ਇਹਦੇ ਇੱਕ ਨਕਸ਼ਾ ਹੀ ਉਹ ਨਕਸ਼ਾ।
ਨਕਸ਼ਾ ਜਿਹਨੂੰ ਨਕਸ਼ਾ ਕਰ ਲਈ ਨਾ ਇੱਕ ਬੰਨੇ ਜਦੋਂ ਗੱਲ ਕਰਦੇ ਨੇ ਸਰਪੰਚ ਹੋਣੀ ਵੀ
ਇਹ ਦੂਜੇ ਸੂਏ ਬਾਹਲੀ ਤਗੜੀ ਹੋਈ ਨਹੀਂ,
ਨੀਂਹ ਚੰਗੀ ਰੱਖੀਏ ਤੇ ਫਿਰ ਤੁਹਾਨੂੰ ਪਤਾ
ਜੇ ਨਹੀਂ ਚੰਗੀ ਹੋਊ ਬਿਲਡਿੰਗ ਵਿੱਚ ਤਿੰਨ ਮੰਜ਼ਿਲ ਲੈ ਜਾਓ, ਤੇ ਜੇ ਥੱਲੇ ਟਾਰਚ ਲੈ ਕੇ ਵੇਖਣਾ ਨਾ, ਨੀਂਹ ਥੱਲੇ ਵੀ ਮਾੜੀ ਜਿਹੀ ਬਣਾ ਕੇ ਮੁੜ ਕੇ ਨਹੀਂ ਤਾਂ ਜਾਣੀ, ਫਿਰ ਤੇ ਇੱਕੋ ਤੇ ਵੀ ਆਖਣਾ ਐਂਦੀ ਜਰਾ ਹੁਣ ਮੁੜ ਕੇ ਮੌਂਟੀ ਨਾ ਬਣਾਈਆਂ ਇੱਥੇ, ਇਹ ਇੱਥੇ ਚੱਲ ਜਾਣੀ।
ਤਿੰਨ ਮੰਜ਼ਲੇ ਉਹ ਗੱਲ ਆ। ਮੈਂ ਨਹੀਂ ਨਹੀਂ ਜੰਮਦੀਆਂ, ਨਹੀਂ ਜੰਮਦੀਆਂ। ਹਾਂਜੀ ਹਾਂਜੀ ਸਹੀ ਗੱਲ ਹੈ।
ਇਹ ਬ੍ਰਾਂਡ ਹੈ ਅਸਲ ਅਸਲ ਨਿਸ਼ਾਨੇ ਕਹਿ ਦਿੰਦੇ ਆ ਨਾ, ਅਸੀਂ ਮਤਲਬ ਇੱਥੇ ਦੁੱਧ ਚੋਣ ਚੋਣ ਦੀ ਔਕਾਤ ਰੱਖਦੇ ਆ।
ਤੇ ਦੁੱਧ ਕਿੰਨਾ ਮੁੱਕਦਾ? ਹਾਂਜੀ ਮੰਨਣ ਵਾਲੀ ਗੱਲ ਇਹ ਕੋਈ ਕੋਈ ਬੰਦਾ
ਸਰਪੰਚ ਡੇਅਰੀ ਫਾਰਮ ਦੇ ਬਿਨਾਂ ਸਾਈ ਤੋਂ ਤਿੰਨ ਟਾਈਮ ਮਈਆਂ ਚੌੜੇ,
ਮੰਨ, ਸਹੀ ਗੱਲ ਆ।
ਠੀਕ ਹੈ ਨੀ?
ਹਾਂਜੀ ਹਾਂਜੀ ਹਾਂਜੀ।
ਅੱਜ ਕੱਲ੍ਹ ਵੀਡੀਓ ਦਾ ਟ੍ਰੈਂਡ ਬੜਾ ਚੱਲ ਰਿਹਾ, ਚਲੋ ਕਹਿਣਾ ਨਹੀਂ ਚਾਹੀਦਾ, ਚਲੋ ਅਸੀਂ ਪਤਾ ਵੀ
ਇੱਕ ਹੁਣ ਲਓ ਜੀ ਬਰੀਡਾਂ ਦੀ ਗੱਲ ਹੈ।
ਮੈਂ ਨਾ ਬਰੀਡ ਤੋਂ ਮਾੜੀ ਮੈਂ ਲੈਣੀ ਨਹੀਂ, ਤੇ ਚਲੋ ਕਹਿਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ
ਅੱਜ ਕੱਲ੍ਹ ਨਾ ਬੜਾ ਇੱਕ ਟ੍ਰੈਂਡ ਚੱਲਿਆ ਵੀਰੂ ਜੀ, ਪਤਾ ਕੀ ਟ੍ਰੈਂਡ ਚੱਲਿਆ?
ਹਾਂਜੀ।
ਚਲੋ ਇਹ ਨਹੀਂ ਪਤਾ, ਇਹ ਸਿਆਸੀ ਬੰਦੇ ਗੱਲ ਕਰਨੀ ਨਹੀਂ ਚਾਹੀਦੀ ਵੈਸੇ ਮਾਲਕ ਦੀ। ਅੱਜ ਕੱਲ੍ਹ ਟ੍ਰੈਂਡ ਪੈ ਗਿਆ, ਕਹਿਣਗੇ ਕੋਈ ਵਿਖਾਲੇ ਦੇ ਕੇ ਮਹੀਂ ਇੱਕ ਪੰਜ ਦੀ, ਕੋਈ ਇੱਕ ਸੱਤ ਦੀ, ਕੋਈ ਅੱਠ ਦੀ।
ਦੇਖ ਆ ਹਾਂਜੀ ਹਾਂਜੀ
ਉਹ ਸ਼ਦਾਈਓ, ਉਹ ਮੱਝਾਂ ਦੇ ਤੋਕੜ ਜਿਹੜੀ ਹੈ ਨਾ ਬ੍ਰਾਂਡ ਹਰਿਆਣੇ ਦੀ, ਉਹ ਨਹੀਂ ਮਿਲਦੀ ਇੱਕ ਪੰਜ ਦਸ ਦੀ।
ਹਾਂਜੀ ਹਾਂਜੀ। ਉਹ ਦੱਬ ਦੱਬ ਵਾਲੀ ਵਾਲਾ ਮਾਲ।
ਜਿਹੜੇ ਵੀਰ ਜਾਂਦੇ ਆ ਇੱਕ ਵੀਹ ਦੀ ਮਿਲਦੀ ਆ।
ਹਾਂਜੀ।
ਇਹ ਜਿਹੜੀ ਝੋਟੀ ਆ ਨਾ, ਅਸੀਂ ਇਹ ਨਹੀਂ ਕਹਿੰਦੇ ਵੀ ਇੱਕ ਪੰਜ ਦੀ ਕੋਈ ਦੇ ਕੇ ਦੱਸੇ, ਅਸੀਂ ਕਹਿੰਦੇ ਵੀ ਸਾਡੀਆਂ ਝੋਟੀ ਨੇ ਕੋਈ ਦੁੱਧ ਦੁੱਧ ਚਵਾ ਕੇ ਦੱਸੇ।
ਦੁੱਧ ਚਵਾ ਕੇ ਦੱਸੇ, ਆਹ ਗੱਲ ਹੀ।
ਇੱਥੇ ਕਿਤੇ ਮੈਦਾਨ ਦੇ ਵਿੱਚ ਕੋਈ ਅਠਾਰਾਂ ਕਿਲੋ ਅਠਾਰਾਂ ਕਿਲੋ, ਪੰਦਰਾਂ ਵਾਲੀ ਨਾਲ ਪੰਦਰਾਂ ਤੇ ਚੌਦਾਂ ਵਾਲੀ ਨਾਲ ਚੌਦਾਂ।
ਬਾਕੀ ਇਹ ਵੀ।
ਪਹਿਲਾਂ ਕੱਟੀ ਆ, ਅੱਜ ਦੀ ਡੇਟ ਵਿੱਚ ਦੁੱਧ ਹੋਊ ਸੋਲਾਂ ਕਿਲੋ, ਚੌਦਾਂ ਕਿਲੋ ਨੈਟ ਚਵਾ ਕੇ ਦਵਾਂਗੇ।
ਹਾਂਜੀ ਹਾਂਜੀ। ਲਓ ਜੀ ਚੌਦਾਂ ਕਿਲੋ ਦੁੱਧ।
ਤੇ ਜੇ ਦੀਵਾਲੀ ਦੇ ਪੌਣੀ ਪੈ ਗਈ ਕੱਟੀ ਏ, ਅਠਾਰਾਂ ਤੋਂ ਪਲੱਸ ਚਵਾਂਗੇ ਝੋਟੀ ਥੱਲੇ ਦੁੱਧ।
ਹਾਂਜੀ। ਲਓ ਜੀ ਬਾਕੀ ਕੱਦ ਦਾ ਜੱਜਮੈਂਟ ਕਰ ਲਏ, ਝੋਟੀ ਦਾ ਜੱਜਮੈਂਟ ਕਰ ਲਏ, ਚੌਦਾਂ ਕਿਲੋ ਅੱਜ ਨੱਟ ਤਿਆਰ ਕੰਡੇ ਲਾਵਾਂ। ਤੇ ਜੇ ਰੇਟ ਦੀ ਗੱਲ ਕਰ ਲਈਏ, ਰੇਟ ਇਹਦਾ ਵੀ ਫੋਨ ਤੇ ਹੋਣਾ।
ਅਜੇ ਵੀਰੂ ਜੀ ਇਹ ਆਈਆਂ, ਇਹ ਅਜੇ ਆਈਆਂ, ਇਹ ਜਿੱਦਣ ਝੋਟੀਆਂ ਪੰਜ ਚਾਰ ਦਿਨ ਰਹਿ ਕੇ ਵੱਸਦੀਆਂ ਨਾ ਖਾ ਪੀ ਕੇ, ਕਿਉਂਕਿ ਹਰਿਆਣੇ ਦੇ ਵਿੱਚ ਸਾਨੂੰ ਚਾਰ ਦਿਨ ਤੱਕ ਹਰਿਆਣੇ 'ਚ ਹੀ ਲੱਗ ਗਏ ਆ, ਤੇ ਚਾਰ ਦਿਨ ਮਈਆਂ ਇੱਥੇ ਸਿੱਧੀਆਂ ਆਉਂਦੀਆਂ ਲੱਗ ਜਾਣਾ, ਠੀਕ ਹੈ ਨਹੀਂ ਗੱਲ ਆ?
ਹਾਂਜੀ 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 ਸਰਪੰਚ ਜੀ। ਹਾਂਜੀ ਹਾਂਜੀ। ਲੱਗਦੇ ਲੱਗਦੇ। ਹਾਂਜੀ
ਤੇ ਆਉਂਦੀਆਂ ਮਈਆਂ ਜਿੱਥੋਂ ਮਰਜ਼ੀ ਲੈ ਆਓਗੇ, ਮੰਡੀ ਲੈ ਆਓ ਜਾਂ ਤੁਸੀਂ ਘਰੋਂ ਕਿਸੇ ਲੈ ਆਓ, ਆਉਂਦਿਆਂ ਮੱਝਾਂ ਦੁੱਧ ਨਹੀਂ ਦਿੰਦੀਆਂ।
ਹਾਂਜੀ।
ਥੋੜਾ ਜਿਹਾ ਨਾ ਸਿਸਟਮ ਸੈੱਟ ਕਰਨਾ ਪੈਂਦਾ, ਮਤਲਬ ਵਾਤਾਵਰਨ ਚੇਂਜ ਹੋ ਜਾਂਦਾ, ਪੱਠੇ, ਹਵਾ, ਪਾਣੀ, ਹਰ ਚੀਜ਼ ਚੇਂਜ ਹੋ ਗਈ ਆ।
ਸਿਸਟਮ
ਇਹ ਝੋਟੀਆਂ ਔਕਾਤ ਰੱਖਦੀਆਂ ਦੁੱਧ ਚਵਾਉਣ ਦੀਆਂ, ਜਿਹੜੀਆਂ ਤੋਕੜਾਂ ਵੀ ਦਸ ਦਸ ਕਿਲੋ ਦੁੱਧ ਤੇ ਸੱਤਾਂ ਸੱਤਾਂ ਮਹੀਨੇ ਦੀ ਗੱਭਣਾਂ ਹੁੰਦੀਆਂ।
ਮੰਨਣ ਵਾਲੀ ਗੱਲ। ਜਿਹੜੀਆਂ ਸਰਪੰਚ ਜੀ ਜਿਹਦਾ ਇੱਦਾਂ ਦੀਆਂ ਝੋਟੀਆਂ ਕਿਸੇ ਦੇ ਘਰ ਵੱਜੀਆਂ ਹੋਣ ਨਾ, ਭਾਵੇਂ ਜਿਹਨੇ ਜਿਹਨੇ ਛੇ ਸੱਤ ਦਸ ਜਿਹੜਾ ਚੌਣਾ ਇਕੱਠਾ ਕਰਨਾ ਨਾ, ਉਹ ਇਹੋ ਜਿਹੀਆਂ ਚਾਰ ਝੋਟੀਆਂ ਰੱਖ ਲਏ, ਤੇ ਜੇ ਕੋਈ ਪ੍ਰਾਹੁਣਾ ਆਊਗਾ ਨਾ।
ਹਾਂਜੀ, ਮੈਂ ਨਾ ਅੱਜ ਕੱਲ੍ਹ ਵਾਲਾ ਪਾਣੀ ਦਾ ਟ੍ਰੈਂਡ ਚੱਲਿਆ ਨਾ ਆ, ਮਤਲਬ ਜਿੱਦਾਂ ਮਰਾਇਆ ਕੁਦਰਤ ਨੇ ਮਾਰ ਆਈ ਜਿਹੜੀ ਵੀਡੀਓ ਥੋੜੀ ਲੰਮੀ ਹੋ ਜਾਣੀ, ਥੋੜੀ ਗੱਲ ਕਰ ਹੀ ਦਿੰਦੇ ਆ।
ਹਾਂਜੀ ਹਾਂ ਹਾਂਜੀ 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 ਹਾਂਜੀ।
ਮਾਲਕ ਨਾ ਲਿਆਵੇ ਕਿਤੇ ਸੱਚੇ ਪਾਤਸ਼ਾਹ, ਪਰ ਐਰਕਾਂ ਦੋ ਚੀਜ਼ਾਂ ਕੰਮ ਆਈਆਂ, ਨਾ ਪੈਸਾ ਕੰਮ ਆਇਆ, ਪਾਣੀ ਆਉਣ ਦੇ ਬਾਵਜੂਦ ਹੀ ਸਾਨੂੰ ਪਾਣੀ ਨਹੀਂ ਲੱਭਿਆ ਪੀਣ ਲਈ।
ਨਾ ਲਿਆਵੇ। ਹਾਂਜੀ ਹਾਂਜੀ। ਨਹੀਂ ਲੱਗ। ਹਾਂਜੀ ਹਾਂਜੀ।
ਪਾਣੀ ਆਉਣ ਦੇ ਬਾਵਜੂਦ ਵੀ ਪਾਣੀ ਨਹੀਂ ਲੋਕਾਂ ਨੂੰ ਲੱਭਾ ਪੀਣ ਲਈ, ਪਾਣੀ ਫਿਰ ਮੁੱਲ ਵਾਲਾ ਪੀਣਾ ਪਿਆ।
ਮੁੱਲ ਵਾਲਾ ਪਿਆ।
ਕੁਦਰਤ ਤੋਂ ਅੱਗੋਂ ਡਰਨਾ ਚਾਹੀਦਾ, ਪਰਮਾਤਮਾ ਕੋਲ। ਇੱਕ ਜ਼ਿਮੀਂਦਾਰ ਜਾਂ ਕੋਈ ਵੀ ਜਿੰਨੇ ਵੀ ਭਰਾ ਵਾ, ਹਰ ਇੱਕ ਦੇ ਘਰੇ ਇੱਕ ਟਰੈਕਟਰ, ਇੱਕ ਮੱਝ ਜ਼ਰੂਰੀ ਹੋਣੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ। ਹੋਣੀ ਚਾਹੀਦੀ।
ਮੱਝ ਤਾਂ ਜ਼ਰੂਰੀ ਹੋਣੀ ਚਾਹੀਦੀ ਆ ਵੀ ਜੇ ਕੋਈ ਖਾਊ ਪੀਊ ਚੰਗਾ ਤੇ ਚੰਗਾ ਜਵਾਨ ਹੋ ਜਾਊਗਾ, ਕੱਲ੍ਹ ਨੂੰ ਬੱਚੇ ਤਗੜੇ ਹੋ ਜਾਣਗੇ, ਨਾੜ ਰਲ ਜਾਂਦੇ, ਖੁਰਾਕ, ਸਿਹਤ, ਬਿਮਾਰੀ ਦੇ ਪੈ ਡਾਕਟਰ ਨੂੰ ਪੈਸੇ ਦੇਣ ਨਾਲੋਂ ਘਰ ਦੀ ਖੁਰਾਕ ਉਹ ਚੰਗੀ ਆ।
ਹਾਂਜੀ।
ਡਾਕਟਰਾਂ ਨੇ ਐਰਕਾਂ ਕੋਈ ਚੀਜ਼ ਫੇਲ ਹੋ ਗਈਆਂ ਸਾਰੀਆਂ ਉੱਥੇ।
ਹਾਂਜੀ,
ਉੱਥੇ ਇੱਕੋ ਕੰਮ ਚੀਜ਼ ਆਈ ਆ, ਸਿਰਫ ਜੱਟ ਦਾ ਟਰੈਕਟਰ।
ਟਰੈਕਟਰ, ਸਹੀ ਗੱਲ ਹੈ।
ਜੱਟ ਦਾ ਟਰੈਕਟਰ ਤੇ ਟਰਾਲੀ ਕਾਮਯਾਬ ਹੋਈ ਆ, ਹੋਰ ਉੱਥੇ ਸਾਰੀਆਂ ਚੀਜ਼ਾਂ ਫੇਲ ਹੋ ਗਈਆਂ।
ਮੈਂ ਫੇਲ ਹੋ ਗਿਆ,
ਪਾਣੀ ਦੇ ਅੱਗੇ ਕੋਈ ਚੀਜ਼ ਨਹੀਂ ਚੱਲੀ, ਗੱਡੀ, ਮੋਟਰਸਾਈਕਲ, ਘੜੁੱਕਾ, ਕੋਈ ਚੀਜ਼ ਨਹੀਂ ਟੁੱਟ ਗਿਆ।
ਨਹੀਂ ਚੱਲੀ, ਅੰਤ ਟੁੱਟ ਗਿਆ ਜੀ ਟਰੈਕਟਰਾਂ ਦਾ।
ਪਰ ਜਿੰਨਾ ਟਰੈਕਟਰਾਂ ਨੇ ਸਾਰਾ ਹੀ ਕਮਾਲ ਕਰ ਛੱਡੀ ਆ।
ਚਲੋ ਉਹਦੇ ਵਾਹਿਗੁਰੂ ਦੀ ਪ੍ਰਮਾਤਮਾ ਦੀ ਹੈ ਨਾ।
ਤੇ ਇੱਕੋ ਗੱਲ ਕਹਿੰਦੇ ਆ ਵੀ ਜੱਟ ਦੇ ਘਰੇ ਕੋਈ ਮਾੜਾ ਹੀ ਨਹੀਂ ਕਹਿੰਦੇ, ਵੱਡੇ ਵੱਡੇ ਲਿਆ ਖਿਲਾਰੋ, ਭਾਵੇਂ ਮਾੜਾ ਖਿਲਾਰੋ, ਭਾਵੇਂ ਵੱਡਾ, ਭਾਵੇਂ ਛੋਟਾ, ਹਰ ਜੱਟ ਜ਼ਿਮੀਂਦਾਰ ਦੇ ਘਰ ਟਰੈਕਟਰ ਹੋਏ ਤੇ ਹਰ ਜ਼ਿਮੀਂਦਾਰ ਦੇ ਘਰ ਇੱਕ ਮੱਝ ਹੋਏ ਤੇ ਉਹ ਪਰਵਾਹ ਹੀ ਨਹੀਂ ਕਰਦਾ।
ਟਰੈਕਟਰ ਹੋਏ ਐਦਾਂ ਦੀਆਂ ਮਹੀਆਂ ਹੋਣ। ਤੇ ਬਾਕੀ ਸਰਪੰਚ ਗੱਲ ਕਰੀਏ ਆਪਾਂ, ਇੱਦਾਂ ਦੀਆਂ ਚਾਰ ਮਹੀਆਂ ਬੱਝੀਆਂ ਨਾ ਘਰ, ਜਿੱਦਾਂ ਮਤਲਬ ਸਾਹਮਣੇ, ਜਿੱਦਾਂ ਆਪਣੇ ਇੱਧਰ ਜਦੋਂ ਕੋਈ ਆਉਂਦਾ, ਕੋਈ ਵੀਰ, ਜੇ ਕੋਈ ਪ੍ਰਾਹੁਣਾ ਵੀ ਆਉਂਦਾ ਤੇ ਆਪਣਾ ਆਹ ਗੇਟ ਥਾਣੀ ਐਂਟਰੀ ਕਰ ਲਏ ਜਾਂ ਉੱਧਰ ਦੀ ਕਰ ਲਈਏ, ਤੇ ਮਹੀਆਂ ਲਾਣ ਕੇ ਇਹ ਚੀਜ਼ ਤੇ ਵੇਖੇ ਵੀ ਵਾਕਿਆ ਕਿਹਦੇ ਘਰ ਮਹੀਆਂ ਵੇ।
ਹੁਣ ਇੱਥੇ ਵਾਤਾਵਰਨ ਵੇਖੋ, ਆਪਣੀ ਸਫਾਈ ਫੁੱਲ, ਪਤਾ ਕੀ ਇਹਨਾਂ ਨੂੰ ਸਾਂਭਣਾ ਪੈਂਦਾ, ਵੇਖਣਾ ਪੈਂਦਾ ਸਾਰਾ ਕੁਝ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਵੇਖ ਲਓ ਜੋ ਬੰਦੇ ਕੰਮ
ਇਹ ਨਹੀਂ ਹੈਗਾ ਵੀ ਐਵੇਂ ਵੀ ਖਿਲਾਰ ਕੇ ਵੀ ਜੇ ਲਿਆਂਦੀਆਂ ਤੇ ਇਹਨਾਂ ਨੂੰ ਸ਼ੌਂਕ ਨਾਲ ਦਿਲੋਂ
ਜੋ ਜੋ ਬੰਦੇ ਕੰਮ ਵੇਖ ਲਓ ਜੀ, ਜੇ ਬਾਹਰ ਬੰਨਣੀਆਂ ਮਹੀਆਂ, ਬਾਹਰ ਵੀ ਸਫਾਈ ਫੁੱਲ ਆ, ਤੇ ਜਦੋਂ ਸ਼ਾਮਾਂ ਨੂੰ ਬਾਹਰ ਕਰਨੀਆਂ ਬਿਲਕੁਲ ਮੈਟ ਸ਼ੈਟ ਧੋ ਗਏ ਨੇ, ਬਿਲਕੁਲ ਐ ਕੀਤੇ ਆ।
ਸਫਾਈ ਫੁੱਲ ਆ। ਸ਼ਾਮਾਂ ਵਾਲਾ ਸਾਂ ਇੱਥੇ ਸ਼ਾਮਾਂ ਨੂੰ ਥਾਂ ਧੁੱਪ ਜਾਣਾ,
ਤੇ ਇੱਧਰ ਵੀ ਵੇਖ ਲਓ, ਹਾਂਜੀ, ਇੱਧਰ ਵੀ ਵੇਖ ਲਓ, ਭਾਵੇਂ ਇੱਥੇ ਥੱਲੇ ਪੂਰੀ ਸਫਾਈ ਆ, ਭਾਵੇਂ ਥੱਲੇ ਲੰਮੇ ਪੈ ਜੇ ਬੰਦਾ।
ਲੰਮੇ ਪੈ
ਤੇ ਝੋਟੀ ਜਿਹੜੇ ਵੇਖਣ ਵਾਲੀ ਵੇ ਵੇ ਭੁੱਖਾਂ ਲਾਉਣ ਵਾਲੀ ਝੋਟੀ ਜੋ।
ਮੈਂ ਨਾ ਇੱਕ ਗਾਲੀ ਗਾਂਡੀ ਫਿਰ ਠੰਡੀਆਂ ਸੀਲ, ਕੋਈ ਇਹਨਾਂ ਨੂੰ ਕੋਈ ਇਹ ਥੋੜਾ ਹੈਗੀਆਂ ਵੀ ਕਿਤੇ ਗਰਮ ਸੁਭਾਅ ਦੀਆਂ ਕਿਤੇ ਕੋਈ।
ਹਾਂਜੀ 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 ਹਾਂਜੀ। ਤੇ ਮੁੱਲ ਫਿਰ ਇਹਦਾ ਵੀ ਫੋਨ ਤੇ ਹੀ ਨਿੱਕੇ ਨਿੱਕੇ, ਬਿਲਕੁਲ ਨਿੱਕੇ ਨਿੱਕੇ।
ਮੁੱਲ ਛੋਟੇ ਜਾਇਜ਼ ਰੇਟ, ਪਤਾ ਕਿਉਂ ਮੁੱਲ ਕਰਨੇ ਕਰ ਸਕਦੇ ਆ, ਮੁੱਲ ਸਾਡੇ ਥੋੜਾ ਜਿਹਾ ਮੇਲਾ ਆ ਰਿਹਾ ਉਹਦੇ ਕਾਰਨ, ਤੇ ਬਾਕੀ ਮਿਲਣਗੀਆਂ ਝੋਟੀਆਂ ਉੱਥੇ ਵੀ ਬ੍ਰਾਂਡ ਮਿਲਣਗੇ।
ਹਾਂਜੀ ਹਾਂਜੀ ਹਾਂਜੀ। ਬ੍ਰਾਂਡ ਹੈ।
ਜੇ ਕੋਈ ਚਾਹਵਾਨ ਸ਼ੌਕੀਨ ਬੰਦਾ ਫੋਨ ਲਾਏ, ਸਵਾਦ ਲੈਣ ਵਾਲਾ ਫੋਨ ਨਾ ਲਾਏ, ਮੈਂ ਪਹਿਲਾਂ ਵੀ ਕਹਿੰਦਾ ਜਿਹਨੇ ਸਵਾਦ ਲੈਣਾ ਨਾ ਵੀ ਮੈਨੂੰ ਵੀਰ ਜੀ ਉੱਥੇ ਇੱਕ ਦਸ ਪੰਜ ਦੀ ਮਿਲਦੀ ਆ, ਤੇ ਵੀਰ ਜੀ ਬੇਨਤੀ ਤੁਹਾਡੇ ਕੋਲ, ਤੁਸੀਂ ਮੇਰੇ ਮਤਲਬ ਫੋਲੋਅਰ ਜੇ, ਅਸੀਂ ਤੁਹਾਡੇ ਅੱਗੇ ਬੇਨਤੀ ਕਰ ਸਕਦੇ ਹਾਂ।
ਹਾਂਜੀ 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 ਹਾਂਜੀ
ਤੇ ਸਾਡਾ ਮਾਲ ਮਹਿੰਗਾ ਥੋੜਾ ਜਿਹਾ ਹੁੰਦਾ, ਪਰ ਹੋਊ ਕੁਆਲਿਟੀ ਵਾਲਾ, ਨਸਲ ਵਾਲਾ, ਲੰਮਾ ਸਮਾਂ ਦੁੱਧ ਦੇਣ ਵਾਲੀਆਂ, ਘਰੇ ਰੱਖ ਕੇ ਵੀ ਜਿਹੜੀਆਂ ਬਾਰਾਂ ਕਿਲੋ ਡੇਅਰੀ 'ਚ ਪਾਉਣ ਵਾਲੀਆਂ ਮੱਝਾਂ ਉਹ ਹੈਗੀਆਂ ਸਾਡੇ ਕੋਲ ਕੱਲੀ ਕੱਲੀ।
ਹਾਂਜੀ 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 ਹਾਂਜੀ। ਸਹੀ ਸਹੀ ਗੱਲ ਹੈ।
ਇਹ ਨਹੀਂ ਵੀ ਹੋਏ ਗਿਆਰਾਂ ਕਿਲੋ ਦੁੱਧ, ਗਿਆਰਾਂ ਕਿਲੋ ਦੋ ਕਿਲੋ ਬੱਚਾ ਚਾਹੁੰਗਾ, ਨੌ ਰਹਿ ਗਿਆ, ਨੌ ਚ ਚਾਰ ਘਰ ਰੱਖ ਲਿਆ, ਡੇਅਰੀ ਦੇ ਕੀ ਦੇਣਾ, ਉਹ ਫੀਡ ਦੇ ਟਵਾਣਾ ਦੇ ਵੀ ਨਹੀਂ ਪੈਸੇ ਪੂਰੇ ਹੋਣੇ।
ਹਾਂਜੀ ਹਾਂਜੀ। ਨਹੀਂ ਹੋਣੇ ਤੇ
ਤੇ ਆ ਜਾਓ ਹੁਣ ਇਹਦੀ ਸਿਫਤਾਂ ਵੀ ਕਰਦੇ ਆ।
ਤੀਜੇ ਨੰਬਰ ਤੇ ਆ ਜਾਓ, ਨਿੱਕੀ ਨਿੱਕੀ ਸਿੰਗੀ ਤੇ ਨਾੜਾਂ ਵਾਲਾ ਚੱਡਾ।
ਚਾਰ ਦੰਦ, ਪਹਿਲਾ ਸੂਆ ਓਰੀਜਨਲ।
ਲਓ ਜੀ, ਨਾੜਾਂ ਚੈੱਕ ਕਰੇ ਕੋਈ।
ਹੁਣ ਕਰਾ ਦੇ ਤਸੱਲੀਆਂ ਇਹਦੀਆਂ,
ਤਸੱਲੀਆਂ ਦੇ ਸਰਪੰਚ ਪੂਰੀਆਂ ਫੁੱਲ ਕਰਾਵਾਂਗੇ।
ਜੋੜਾ ਖੋਲ ਕੇ ਵਿਖਾ ਦੇ ਪਹਿਲਾਂ।
ਤੇ ਬਾਕੀ ਆਪਾਂ ਵੀਡੀਓ ਦੇ ਵਿੱਚ ਇਹੋ ਬਾਰ-ਬਾਰ ਰੌਲਾ ਪਾਉਂਦੇ, ਤਸੱਲੀ ਕਰਨਾ ਤੁਹਾਡਾ ਫਰਜ਼ ਆ।
ਚਾਰ ਤੁਹਾਡਾ
ਆਓ ਮੌਕੇ ਤੇ ਇੱਥੇ ਹਾਜ਼ਰ ਆ ਬਿਲਕੁਲ ਨਵੈਂ ਬਿਲਕੁਲ ਦਸ ਜਿਹੜੇ
ਧਾਰਾਂ ਮਾਰ ਕੇ ਨਾ ਖੜੋ, ਦੋ ਦੋ ਟਾਈਮ ਮਈਆਂ ਚੋ ਕੇ ਖੜੋ।
ਇੱਥੇ ਮਾੜਾ ਜਿਹਾ ਠਾਹ ਨੂੰ ਕਰ ਜਾਣਾ, ਇੱਕ ਵਾਰੀ ਪਹਿਲਾਂ ਤਸੱਲੀ ਕਰਾ ਦੇ।
ਹਾਂ ਤੇ ਵੱਡੀ ਇਹ ਵੀ ਬੋਲੀ
ਸਿੰਗ ਸੁੰਗ ਦੀ ਕੁਆਲਿਟੀ ਦੀ, ਮੂੰਹ ਦੇ ਫੁੱਲ ਸਾਈਜ਼ ਜਿਹਨੂੰ ਕਹਿ ਦਿੰਦੇ ਆ, ਝੋਟੀ ਲੰਬੀ ਲੰਬੀ ਤੇ ਨਾੜਾਂ ਵਾਲਾ ਆਰਡਰ ਆ ਗਿਆ ਤੇ ਨੋਕ ਵਾਲਾ ਥਾਂ। ਚਵਾ ਚਵੂ ਦੀ ਕਿਵੇਂ ਸਰਪੰਚੀ?
ਵਾਲੀ ਮੈਂ ਨਹੀਂ ਮਾੜੀ ਲੈਂਦੀ, ਐਵੇਂ ਚਾਰ ਸੌ ਕਿਲੋਮੀਟਰ ਧੱਕੇ ਖਾਣ ਜਾਂਦੇ ਜੇ ਮਹੀਂ ਮਾੜੀ ਲਿਆਉਣੀ ਜਵਾ ਦੀ।
ਲਓ ਜੀ ਲਓ ਜੀ, ਚਵਾ ਦੀ ਗੱਲ ਕਰ ਲਈਏ ਤੇ ਬਿਲਕੁਲ ਸੌ ਚੋਂ ਸੌ ਹੀ ਹੈ ਚਵਾ।
ਹਾਂ
ਤੇ ਨਾਲਾਂ ਤੁਹਾਨੂੰ ਚੈੱਕ ਕਰਾ ਦਿੰਦੇ, ਥੋੜੀ ਜਿਹੀ ਇੱਕ ਕੈਮਰੇ ਤੋਂ ਡਰਦੀ ਹੈ ਝੋਟੀ।
ਹਾਂ
ਤੇ
ਹਾਂ
ਜਾਂਦੇ ਜਾਂਦੇ ਜੋ ਜਾਂਦੇ।
ਲਓ ਜੀ, ਜੇ ਆਰਡਰ ਦੀ ਗੱਲ ਕਰ ਲਈਏ ਤੇ ਇਹ ਵੀ ਫਾੜੀ ਵਾਲਾ ਆਰਡਰ ਆ ਗਿਆ ਤੇ ਨਾੜਾ ਇਹਦੇ ਵੀ ਬਿਜਲੀ ਘਰ ਹੀ ਬਣਿਆ ਸਰਪੰਚ।
ਮੈਂ ਨਾ ਇਧਰੋਂ ਦੀ ਵਿਖਾ, ਪਰਲੇ ਪਾਸੇ ਦੀ ਵਿਖਾ।
ਮੈਂ ਨਾ ਜੇ ਗੱਲ ਕਰੀਏ, ਜੇ ਸਰਪੰਚ ਹੋਣਾ ਨੇ ਇੱਕੋ ਚੈਲੰਜ ਕੀਤਾ ਵੀ ਆਪਾਂ ਜਿਹੜੀ ਜਿਹੜੀ ਮਹੀਂ ਲੈਣੀ ਬਿਲਕੁਲ ਨਾੜਾਂ ਵਾਲੀ ਲੈਣੀ ਆ।
ਉਹ ਮੈਂ ਕਿਹਾ ਇਹ ਨਹੀਂ ਹੋਵੇ ਵੀ ਇੱਕ ਅੱਧੀ ਨਾਲਾਂ ਆਈ ਉਹਦੀ ਸਿਫਤਾਂ ਕਰੀਏ, ਸਾਡੇ ਕੋਲ ਹੋਣੀਆਂ ਸਾਰੀਆਂ ਨਾੜਾਂ ਵਾਲੀਆਂ।
ਜਦੋਂ ਮਾੜੀ ਜੀ ਸਾਈਡ ਤੇ ਕਰ ਪਰਾਂ ਨੂੰ, ਦੂਜੇ ਪਾਸੇ ਵਿਖਾ ਦੀ।
ਜਿਹੜਾ ਬਿਜਲੀ ਘਰ ਆ ਨਾ, ਉੱਥੇ ਤਾਰਾਂ ਹੀ ਤਾਰਾਂ ਰਹਿਣੀਆਂ ਵਾ।
ਲਓ ਜੀ, ਬਿਜਲੀ ਘਰ ਵੀ ਬਿਜਲੀ ਵਾਲਾ।
ਉਹਦੇ ਬਿਜਲੀ ਵਾਲਾ ਬਿਜਲੀ ਘਰ ਦਾ ਨਹੀਂ, ਬਿਜਲੀ ਵਾਲਾ ਇਹ ਛੋਟੇ ਬਿਜਲੀ ਘਰ ਆ, ਵੱਡਾ ਪਾਵਰ ਡੈਮ ਵਾਲਾ ਬਿਜਲੀ ਘਰ ਜਿਹੜਾ ਵਾ।
ਹਾਂਜੀ, ਲਓ ਜੀ, ਲਓ ਜੀ, ਚੈੱਕ ਕਰੇ ਕੋਈ ਤਸੱਲੀ ਤੁਹਾਡਾ ਕੰਮ ਹੈ ਕਰਨਾ ਤੇ ਇੱਥੇ ਆਣ ਕੇ ਆਪਣੀ ਮਨ ਦੀ ਝੋਟੀਆਂ ਜਿਹੜੀ ਇੱਥੇ ਕਹਿੰਦੇ ਵੀਡੀਓ ਦੀ ਗੱਲ ਨਹੀਂ, ਇੱਥੇ ਮੌਕੇ ਤੇ ਆਣ ਕੇ ਝੋਟੀਆਂ ਜਿਹੜੀਆਂ।
ਇਹ ਸਮਝੋ ਵੀ ਤੁਸੀਂ ਰਾਮਪੁਰੇ, ਧਨੌਲੇ ਜਾਂ ਖੰਨੇ ਮੰਡੀ ਆ ਗਏ ਜੇ।
ਹਾਂਜੀ, ਸਹੀ ਗੱਲ ਹੈ।
ਇੰਨੀਆਂ ਕੁ ਮਈਆਂ ਉੱਥੇ ਸਾਫ ਸੁਥਰੀਆਂ ਹੁੰਦੀਆਂ, ਸਾਰੀ ਮੰਡੀਆਂ ਬੜੀਆਂ ਵੀਹ ਕੁ ਮਈਆਂ ਸਾ ਅਸੀਂ ਵੀ ਚਲੋ ਪਹਿਲਾਂ ਕਰ ਦਿੰਦੇ ਮੰਡੀਆਂ।
ਹਾਂਜੀ ਹਾਂਜੀ
ਸਾਰੀ ਮੰਡੀ ਦੇ ਵਿੱਚ ਅਸੀਂ ਵੇਖਿਆ, ਉਹ ਨੌਲੇਜ ਕਿੱਡੀ ਆ ਵੀ ਜੇ ਉੱਥੇ ਛੇ ਸੌ ਮਹੀਂ ਪੈਂਦੀ ਆ ਨਾ, ਛੇ ਸੌ ਮਈਆਂ ਪਿੱਛੇ ਤੀਹ ਮਈਆਂ ਸਾਫ ਸੁਥਰੀਆਂ ਹੁੰਦੀਆਂ ਟੌਪ ਦੀਆਂ, ਤੇ ਬਾਕੀ ਕਿਸੇ ਨੂੰ ਸਾਈਡ ਹੋ ਗਈ, ਕਿਸੇ ਦਾ ਭੂਰ ਹੋ ਗਿਆ, ਕਿਸੇ ਦਾ ਛੱਟਾ ਆ ਗਿਆ, ਕਿਸੇ ਦਾ ਕੋਸ਼ ਹੋ ਗਿਆ।
ਹਾਂਜੀ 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 ਸਰਪੰਚ ਜੀ।
ਇਹ ਸਮਝੋ ਇੱਥੇ ਮੰਡੀ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ, ਮੰਡੀ ਆ, ਸਾਫ ਸੁਥਰੀਆਂ।
ਇੱਥੇ ਜਿੰਨੀਆਂ ਵੀ ਝੋਟੀਆਂ ਆਈਆਂ ਨਾ, ਪੂਰੀਆਂ ਛਾਂਟੀ ਕਰਕੇ ਤੇ ਸਾਫ ਸੁਥਰੀਆਂ ਆਈਆਂ।
ਹਾਂਜੀ,
ਨਸਲ ਵੇਖ ਲਓ ਝੋਟੀ ਦਾ, ਰੰਗ ਵੇਖ ਲਓ, ਜਾਣੂ ਹੈਗਾ ਤੇ ਜੈਡ ਬਲੈਕ ਕਾਲੀ, ਨਿੱਕਾ ਸਿੰਗ, ਕੱਟੀ ਮਗਰ,
ਨਾ ਕਾ
ਤਾਜੀ ਸੂਈ ਸਵਾਈ।
ਕਾ।
ਚਲੋ ਹੋਰ ਕੱਟੀ ਹੈ ਜਾਂ ਕੱਟਾ ਬੱਚਾ ਤਾਂ ਹੈਗਾ ਹਨਾ,
ਹਾਂਜੀ ਹਾਂਜੀ।
ਇਹ ਝੋਟੀਆਂ ਅੱਠੇ ਅੱਠਾਂ ਮਗਰ ਹੀ ਕੱਟੀਆਂ, ਸਾਰੀਆਂ ਕੱਟੀਆਂ ਮਗਰ ਅੱਠਾਂ ਮਗਰ।
ਤਾਜੀ ਸੂਈ ਬਿਲਕੁਲ। ਕੱਟੀਆਂ ਆ ਗਈਆਂ ਨੇ। ਲਓ ਜੀ, ਕੱਟੀਆਂ ਆ ਗਈਆਂ ਮਗਰ ਤੇ ਜੈਡ ਬਲੈਕ ਆ।
ਤੇ ਐ ਨਹੀਂ ਵਿਖਾ ਦੇ ਨਾੜਾ ਨਾੜਾ ਝੋਟੀ ਦੇ, ਇੱਥੋਂ ਦੀ ਵਿਖਾ ਦੇ ਨਾ, ਐ ਫੁੱਲਦੀਆਂ ਜਿਵੇਂ ਗਲੂਕੋਜ਼ ਲੱਗੇ ਹੁੰਦੇ ਝੋਟੀਆਂ ਦੇ।
ਲਓ ਜੀ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ।
ਵੇਖ ਜੁੱਸੇ ਸਿੰਗ ਕੁਆਲਟੀਆਂ ਵੇਖ।
ਮੈਂ ਤੇ ਬਾਈ ਜੀ ਦੁੱਧ?
ਦੁੱਧ ਇਸ ਝੋਟੀ ਕੋਲੋਂ ਅੱਜ ਦੀ ਡੇਟ ਵਿੱਚ ਜਿਹੜਾ ਚੋਣ ਵਾਲਾ ਵਾ, ਸਾਰਿਆਂ ਦੇ ਸੋਲਾਂ ਸਤਾਰਾਂ ਪਹਾੜਾ ਨਹੀਂ ਬਣਨੇ ਤੇ ਸਾਰਿਆਂ ਦੇ ਪੰਦਰਾਂ ਵਾਲਾ ਹੀ ਪਹਾੜੇ ਨਹੀਂ ਬਣਨੇ।
ਹਾਂਜੀ ਹਾਂਜੀ,
ਬੱਚੇ ਨੂੰ ਛੱਡ ਕੇ ਵੀ ਦੁੱਧ ਮੇਰੀ ਕੱਟੀ ਕੋ ਅੱਜ ਪੰਦਰਾਂ ਕਿਲੋ, ਬੱਚੇ ਨੂੰ ਛੱਡ ਕੇ ਅਠਾਰਾਂ ਕਿਲੋ ਦੀ ਔਕਾਤ ਰੱਖਦੀ ਝੋਟੀ ਚਵਾਉਣ ਦੀ।
ਪੰਦਰਾਂ ਕਿਲੋ। ਲਓ ਜੀ, ਪੰਦਰਾਂ ਕਿਲੋ ਹਾਜ਼ਰ। ਲਓ ਜੀ, ਅਠਾਰਾਂ ਕਿਲੋ ਦੁੱਧ ਦੇਗੀ, ਬਾਕੀ ਪਤਲੀ ਪਤਲੀ ਬਹੁਤ ਆ, ਦੇਖ ਸਕਦੇ ਜੇ ਆਣ ਕੇ, ਬਿਲਕੁਲ ਬਰੀਕੀਆਂ।
ਮੈਂ ਨਾ ਜਿਹੜਾ ਨਿੰਬੂ ਕਾਗਜ਼ੀ ਹੁੰਦਾ ਨਾ, ਉਹ ਐਡਾ ਕੁ ਹੁੰਦਾ, ਕਿਉਂਕਿ ਉਹ ਤੇ ਛਿੱਲੜ ਨਹੀਂ ਹੁੰਦੀ, ਉਹ ਚ ਨਿਰਾ ਜਿਹੜਾ ਨਿਕਲਣਾ ਰਸ ਹੀ ਨਿਕਲਣਾ।
ਹਾਂਜੀ ਹਾਂਜੀ ਹਾਂਜੀ, ਛਿੱਲੜ ਨਹੀਂ ਹੁੰਦੀ,
ਤੇ ਜਿਹੜਾ ਮੋਟਾ ਨਿੰਬੂ ਹੁੰਦਾ, ਐਡਾ ਮੋਟਾ ਹੁੰਦਾ, ਉਹਦੇ 'ਚ ਵੇਖਿਓ ਦੋ ਕੀ ਬੂੰਦਾਂ ਨਿੰਬੂ ਨਿਕਲਦੀਆਂ ਰਸ ਦੀਆਂ, ਬਸ ਕਹਾਣੀ ਖਤਮ, ਬੇਘਰ ਆ।
ਮੰਨਣ ਵਾਲੀ ਗੱਲ। ਹਾਂਜੀ ਹਾਂਜੀ, ਨਿਕਲਦੇ ਆ ਉਹ ਵੀ ਸੁੱਕਾ ਜਿਹਾ ਨਿੰਬੂ ਹੁੰਦਾ। ਹਾਂਜੀ,
ਹਾਂ, ਇਹ ਪਿਓਰ ਪਿਓਰ ਕਾਗਜ਼ੀ ਨਿੰਬੂ ਜਿਹੜੀ ਨਸਲ ਜਾਤ ਕੁਆਲਿਟੀ,
ਮੈਂ ਹਰ ਵੀਰ ਨੂੰ ਬੇਨਤੀ ਕਰਦਾ, ਬਿਲਕੁਲ ਇੱਕ ਚੀਜ਼ ਜ਼ਰੂਰ ਪਰਖ ਪਰਖ ਕਰਿਆ ਕਰੋ, ਚਲੋ ਕਿਉਂਕਿ ਤੁਸੀਂ ਪੈਸੇ ਖਰਚਣੇ ਹੁੰਦੇ ਆ। ਇੱਕ ਬਿਲਕੁਲ ਚੱਡਾ ਨਾ ਵੇਖ ਲਿਆ ਕਰੋ, ਮਤਲਬ ਆਪਾਂ ਮਹੀਂ ਦਾ ਕਦੇ ਚੱਡਾ ਵੇਖ ਲੈਂਦੇ ਵੀ ਚੱਡਾ ਬੜਾ ਵੱਡਾ ਵਾ, ਮਹੀਂ ਜਿਹੜੀ ਦੁੱਧ ਆ ਫਿਟਿੰਗ ਵਾਲੀ ਤੇ ਨਸਲ ਨੇ ਦੁੱਧ ਦੇਣਾ ਵਾ।
ਉਹਦੀ ਨਸਲ ਕੁਆਲਿਟੀ ਜਾਤ ਨੇ ਦੇਣਾ,
ਆਪਾਂ ਚੱਡਾ ਵੇਖ ਕੇ ਕਈ ਵੀਰ ਭਰਾ ਵੀਰ ਭਰਾ ਕਈ ਫਸ ਜਾਂਦੇ ਆ ਨਾ।
ਖਾਨਦਾਨੀ ਨੇ। ਕਿਉਂ ਲੋਕੀ ਖਾਨਦਾਨੀ ਲੱਭਦੇ ਆ ਬੰਦੇ, ਤੇ ਖਾਨਦਾਨੀ ਬੰਦੇ ਜਿਹੜੇ ਹੁੰਦੇ ਨਾ, ਜਿਹੜੇ ਨਸਲਾਂ ਵਾਲੇ ਬੰਦੇ ਹੁੰਦੇ ਆ, ਉਹ ਜੇ ਕਿਸੇ ਮਗਰ ਵੀ ਖੜਦੇ ਆ ਨਾ, ਉਹ ਦਿਲੋਂ ਖੜਦੇ ਆ।
ਹਾਂਜੀ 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 ਹਾਂਜੀ, ਇੱਧਰ ਹੋ ਜਾਓ ਮਾੜਾ ਜਿਹਾ।
ਜਿਹੜੇ ਬੇਨਸਲੀ ਬੰਦੇ ਆ ਨਾ, ਉਹ ਕੋਲ ਖੜ ਕੇ ਵੀ ਛਿੱਤਰ ਮਰਾਉਂਦੇ।
ਹਾਂਜੀ ਹਾਂਜੀ, ਮੰਨਣ ਵਾਲੀ, ਇਹ ਮੰਨਣ ਵਾਲੀ ਸਮਝੀ ਨਸਲ ਨਸਲ ਤੇ ਅਸਲ
ਨਸਲ ਭਾਵੇਂ ਕੋਈ ਬੰਦਾ ਹੋ ਗਿਆ, ਭਾਵੇਂ ਜਾਨਵਰ ਹੋ ਗਿਆ, ਇਹ ਚੀਜ਼ਾਂ ਦੀ ਨਸਲ ਜ਼ਰੂਰੀ ਪੱਕੇ। ਇਹ ਨਸਲਾਂ ਵਾ, ਇਹਨਾਂ ਦੇ ਮਾਂ ਪਿਓ ਖਾਨਦਾਨੀਆਂ, ਨਾਨੀਆਂ ਦੋਹਤੀਆਂ ਦੀਆਂ ਖਾਨਦਾਨੀ ਦੇ ਰਿਕਾਰਡ ਦੀਆਂ ਆਈਆਂ, ਇਹ ਇਹ ਰਿਕਾਰਡ ਵਾਲੀਆਂ ਆਈਆਂ, ਰਿਕਾਰਡ ਵਾਲੀਆਂ ਆ ਬ੍ਰਾਂਡ ਅਸਲ ਅਸਲ।
ਮੰਨ ਖਾਨਦਾਨੀ, ਮੰਨਣ ਵਾਲੀ ਗੱਲ ਹੈ ਸਰਪੰਚ ਜੀ। ਚੀਜ਼ਾਂ ਇੱਥੇ ਪਤਾ ਲੱਗਦਾ ਜਾਣ ਕੇ ਨਸਲ ਤੇ ਅਸਲ।
ਤੇ ਕਿੰਨੇ ਦੀ ਦੇ ਦੇਣੀ ਹੈ ਇਹ?
ਰੇਟ ਛੋਟੇ ਫੋਨ ਤੇ ਛੋਟੇ ਛੋਟੇ, ਐਵੇਂ ਜ਼ਿਆਦਾ ਰੇਟ ਨਹੀਂ ਕਰਨੇ ਕੋਈ,
ਫੋਨ ਤੇ। ਲਓ ਜੀ, ਅੱਗੇ ਆ ਜਾਓ ਚਾਰ ਨੰਬਰ ਤੇ ਫਿਰ।
ਨਾਰਮਲ ਰੇਟ ਨਾਰਮਲ।
ਚਾਰ ਨੰਬਰ ਤੇ ਵੀ ਝੋਟੀ ਆ ਗਈ ਟੌਪ ਕਲਾਸ। ਤੇ ਸਿੰਗ ਸੁੰਗ ਦੀ ਗੱਲ ਕਰ ਲਈਏ, ਬਿਲਕੁਲ ਬਰੀਕੀਆਂ ਵਾਲੀ, ਤੇ ਖੋਲ ਕੇ ਤੋਰਦੇ, ਬਾਕੀ ਗੱਲਾਂ ਬਾਅਦ ਚ ਕਰਦੇ ਹਾਂ।
ਵੱਡੀ ਫੁੱਲ ਆ ਵੀ ਨਾੜਾਂ ਨਾੜਾਂ ਇਧਰੋਂ ਦੀ ਇਹ ਵੀ ਵਿਖਾ ਦੇ, ਇਧਰੋਂ ਦੀ ਅੱਗੋਂ ਦੀ ਆਣ ਕੇ ਮੇਰਾ ਭਰਾ।
ਹਾਂਜੀ, ਲਓ ਜੀ, ਨਾੜਾਂ ਚੈੱਕ ਕਰ ਲਏ ਕੋਈ ਤੇ ਬਾਕੀ ਜੇ ਗਾੜ ਛੜ।
ਨਾੜਾਂ ਤੋਂ ਬਗੈਰ ਤਾਂ ਮੈਂ ਲੈਣੀ ਨਹੀਂ ਨਾ, ਇੱਕ ਅੱਧੀ ਨਹੀਂ, ਸਾਰੀਆਂ ਨਾੜਾਂ ਵਾਲੀਆਂ ਹੋਣਗੀਆਂ।
ਲਓ ਜੀ, ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ ਤੇ ਨਾੜਾ ਨੂੜਾ ਆਰਡਰ ਤੇ ਬਹੁਤ ਨੇ, ਤੇ ਬਾਕੀ ਸੋਹਣੀ ਸੁਨੱਖੀ ਝੋਟੀ ਜਿਹਨੂੰ ਕਹਿੰਦੇ ਨੇ।
ਤੇ ਵੱਡੀ ਇਹ ਵੀ ਫੁੱਲੀ,
ਤੇ ਬਾਕੀ ਤੋਰਾ ਤਾਰਾ ਐਂ ਭਲਵਾਨਾਂ ਵਾਂਗੂ ਲੱਤਾਂ ਖਲਾਰ ਖਲਾਰ ਤੁਰਦੀ ਆ।
ਮਾੜੀ ਮੈਂ ਲੈਣੀ ਨਹੀਂ ਆਪਾਂ ਕੋਈ ਪਿੱਠ ਡਿੱਗੀ ਥੋੜਾ ਲੈਣੀ ਆ ਕੋਈ।
ਮੈਂ ਨਾ ਸਹੀ ਗੱਲ, ਸਹੀ ਗੱਲ ਹੈ।
ਮੈਂ
ਉਹ ਜੋ ਬਣਾ ਠੀਕ ਹੈ ਨਾ?
ਸਿੰਘ ਵਿਖਾ ਦੇ ਕੱਟੀ ਦਾ,
ਓਕੇ। ਹਾਂ, ਚਲੋ ਜਾਂਦੇ ਜਾਂਦੇ। ਬਾਕੀ ਗਾੜ ਪਛਾੜ ਦੀ ਬਿਲਕੁਲ ਬਰਾਬਰ ਹੋਏਗੀ ਤੇ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਨੇ।
Brand piece brand.
ਲਓ ਜੀ, ਬ੍ਰਾਂਡ ਪੀਸ ਆ ਗਿਆ। ਤੇ ਦੁੱਧ ਦੀ ਗੱਲ ਕਰੀਏ ਸਰਪੰਚ ਜੀ, ਦੁੱਧ ਕਿੰਨਾ ਹਾਜ਼ਰ ਜਿਹੜਾ ਮੌਕੇ ਤੇ?
ਦੁੱਧ ਐਂ ਦੀ ਆ ਜੇ, ਇਧਰੋਂ ਆਇਓ, ਦੁੱਧ ਇੱਧਰ ਆ ਨਾ ਪੁੱਤਰ, ਇੱਥੇ ਆ ਝੋਟੀ ਆ, ਮਗਰ ਹੋ ਕੇ ਗੱਲ ਕਰ।
ਹਾਂਜੀ
ਜਿਹੜਾ ਅੱਜ ਝੋਟੀ ਦਾ ਨਾ ਧੱਕ ਮੇਵੇ ਦੀ ਮੂਹਰੇ ਹੋਊਗੀ ਜ਼ਰੂਰ ਥੋੜੀ ਜੀ।
ਹਾਂਜੀ,
ਅੱਜ ਦੀ ਡੇਟ ਵਿੱਚ ਝੋਟੀ ਕੋ ਸਤਾਰਾਂ ਕਿਲੋ ਦੁੱਧ ਚੋਣ ਵਾਲਾ ਹੋਊਗਾ, ਸਤਾਰਾਂ ਕਿਲੋ ਪੈਂਡੇ ਚਾਹੀ ਕੋਈ ਕਿਲੋ ਦੋ ਕਿਲੋ ਦਾ ਫਰਕ ਪਾ ਜੇ ਵੱਖਰੀ ਗੱਲ ਹੈ।
ਸਤਾਰਾਂ ਕਿਲੋ
ਇਹਦਾ ਸਤਾਰਾਂ ਕਿਲੋ ਚਵਾ ਕੇ ਲਿਆਏ ਆ।
ਵਕ। ਹਾਂਜੀ
ਏਰੀਆ ਜਿਹੜਾ ਉਹਦਾ ਚਰਖੀ,
ਹਾਂਜੀ, ਚਰਖੀ ਏਰੀਆ ਜੀ, ਦਾਦਰੀ।
ਠੀਕ ਆ, ਚਰਖੀ ਦਾਦਰੀ, ਚਰਖੀ ਦਵਾਈ ਆ ਝੋਟੀ।
ਹਾਂਜੀ
ਏਰੀਆ ਦਾ ਬੜਾ ਏਰੀਆ ਚੰਗਾ, ਠੰਡੇ ਸੁਭਾਅ ਦੀ ਆ, ਦੰਦਾਂ ਵਿੱਚ ਆ, ਨਸਲ ਜਾਤ ਕੁਆੜੀ।
ਹਾਂਜੀ ਹਾਂਜੀ,
ਸਤਾਰਾਂ ਕਿਲੋ ਕੰਡੇ ਲਵਾ ਕੇ ਆਈ ਆ, ਕਿਲੋ ਦੋ ਕਿਲੋ ਇੱਥੇ ਆਣ ਕੇ ਫਰਕ ਪਾ ਜੇ ਤੇ ਵੱਖਰੀ ਗੱਲ ਆ।
ਵੱਖਰੀ ਗੱਲ।
ਚੋਣ ਪਸਮਾ ਇੱਕ ਨੰਬਰ ਤਾਂ ਵੱਡੀ ਫੁੱਲ ਆ, ਨਸਲ ਨਸਲ ਬਹੁਤ ਜ਼ਿਆਦਾ ਝੋਟੀ।
ਤੇ ਕਿੰਨੇ ਦੀ ਦੇ ਦੇਣੀ ਫਿਰ ਇਹ?
ਰੇਟ ਛੋਟੇ, ਰੇਟ ਪਤਾ ਕੀ ਆ, ਮਜਬੂਰੀ ਆ ਵੀਰ ਭਰਾ ਮੇਰਾ ਗੁੱਸਾ ਨਾ ਕਰ, ਵੀ ਵੀਡੀਓ ਬਣਾਈ ਆ, ਸਾਡੀ ਦੀਵਾਲੀ ਸਿਰ ਤੇ ਚੜੀ ਆ।
ਇਹ ਵੀ ਛੋਟਾ ਜੀ। ਹਾਂਜੀ,
ਉੱਥੇ ਵੀ ਜੀ ਨੂੰ ਕੀ ਪਤਾ ਦੀਵਾਲੀ ਦੀ ਮਈਆਂ ਵੇਚੀਆਂ ਕਿ ਅਗਲੀ ਦੀਵਾਲੀ ਨੂੰ ਲੈਣੇ ਪੈਣ ਪੈਸੇ।
ਮੰਨਣ ਵਾਲੀ ਗੱਲ, ਇਹ ਗੱਲ ਸਹੀ ਹੈ।
ਉੱਥੇ ਸਾਲ ਸਾਲ ਛੇ ਛੇ ਮਹੀਨਿਆਂ ਦੇ ਦਾਰ ਵੀ ਮਈਆਂ ਜਾਂਦੀਆਂ, ਉਹਦੇ ਹਿਸਾਬ ਨਾਲ ਫਿਰ ਰੇਟ ਕਰਨੇ ਪੈਂਦੇ ਆ।
ਹਾਂਜੀ ਹਾਂਜੀ, ਰੇਟ ਔਖਾ ਹੈ,
ਫਿਰ ਰੇਟ ਨੰਗਾ ਹੋ ਜਾਏ ਫਿਰ ਔਖਾ ਹੋ ਜਾਂਦਾ। ਰੇਟ ਸਿਰਫ ਛੋਟੇ ਛੋਟੇ ਦੇਣੇ, ਜ਼ਿਆਦਾ ਰੇਟ ਨਹੀਂ ਜਿਹੜੇ ਜਿਹੜਾ ਵੀ ਦਿਲੋਂ ਮਹੀਂ ਮੰਗੂ ਦੇ ਦੇਣੀ ਆਪਾਂ।
ਦੇ ਦੇਣੀ। ਤੇ ਅੱਗੇ ਆ ਗਏ ਫਿਰ, ਚੜ੍ਹ ਤੋਂ ਚੜ੍ਹ, ਚੜ੍ਹ ਤੋਂ ਚੜ੍ਹ ਆ ਗਿਆ ਮਾਲ,
ਨਵਾਂ ਮਾਲ ਲਿਆਉਣਾ ਬਿਲਕੁਲ, ਮੈਂ ਨਾ ਸੁਪਰਸਟਾਰ ਹੀ ਲਿਆਉਣੀਆਂ ਜਿੰਨੀਆਂ ਲਿਆਉਣੀਆਂ ਚਾਰ ਪੰਜ।
ਸੁਪਰਸਟਾਰ ਹੀਰੋ।
ਜੋਬਨਾਂ ਨੂੰ ਬਾਹਰ ਹੀ ਕੱਢ ਦੀ, ਬਾਹਰ ਕੱਢ ਕੇ ਵਿਖਾ, ਫਿਰ ਦਰਸ਼ਨ ਇਹਦੇ ਫੇਰ ਕਰਾਂਗੇ।
ਲੈ ਵੀ ਤੋਰ ਦੇ ਇਹਨੂੰ ਖੋਲ ਕੇ।
ਜੈਡ ਬਲੈਕ ਕਾਲੀ, ਦੋ ਚਾਰ ਹੀ ਵਾਲ ਹੀ ਚਿੱਟੇ ਆ, ਪਰ ਝੋਟੀ ਅਸਲ ਆ ਜਿਹਨੂੰ ਕਹਿੰਦੇ।
ਲਓ ਜੀ, ਝੋਟੀਆਂ ਅੱਜ ਅਸਲੀ ਆਈਆਂ ਨੇ ਆਪਣੇ ਫਾਰਮ ਤੇ। ਤੇ ਨਾ
ਨਾਲਾਂ ਪਹਿਲਾਂ ਇਹਦੇ ਵਿਖਾ ਦੇ ਦੀ, ਇਹ ਨਾ ਕਿ ਵੀ ਇੱਕ ਦੇ ਨਾਲਾਂ ਦੂਜੇ ਦੇ ਨਾਲਾਂ, ਇਹ ਸਾਰੀਆਂ ਨਾਲਾਂ ਨਹੀਂ ਖਰੀਦੀਆਂ ਯਾਰ।
ਲਓ ਜੀ, ਲਓ ਜੀ, ਨਾੜਾਂ ਚੈੱਕ ਕਰੇਗੀ।
ਤੇ ਕੱਦ ਵਿਖਾ ਦੇ ਜੋਬਨ ਜਿੱਡੀ ਉਹ,
ਮੈਂ ਨਾ ਫੁੱਲ ਸਾਈਜ਼ ਨੂੰ ਕਹਿੰਦੇ ਆ। ਤੇ ਜੇ ਅਡਰ ਦੀ ਗੱਲ ਕਰ ਲਈਏ, ਫਾੜੀ ਵਾਲਾ ਅਡਰ ਆ ਗਿਆ, ਨੋਕ ਵਾਲਾ ਥਣ ਆ ਗਿਆ। ਜਾਣ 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 ਪੁੱਤ, ਜਾਣ ਦੇ।
ਤੇ ਥਣਾ ਜੀ ਖਾਲੀ ਜਿਹੀ ਖੜੀ ਆ।
ਹਾਂਜੀ ਹਾਂਜੀ, ਝੋਟੀ ਥੋੜਾ ਜਿਹਾ ਆਪਣੇ ਕੈਮਰੇ ਤੋਂ ਡਰਦੀ ਆ ਥੋੜਾ ਜਿਹਾ ਵੀ ਪਿੱਛੇ ਕੀ ਆ ਰਿਹਾ। ਤੇ ਬਾਕੀ ਸੋਹਣੀ ਸੁਨੱਖੀ, ਪਿੱਠ ਪੁੜੇ ਦੀ ਬਹੁਤ ਚੰਗੀ ਝੋਟੀ, ਸਿੰਗ ਸੁੰਗ ਦੀ ਕੁਆਲਿਟੀ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਨੇ। ਤੇ ਬਾਕੀ ਨਾੜਾ ਨੂੜਾ ਆਰਡਰ ਆ ਰਿਹਾ।
ਲੈ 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 ਚੱਲ
ਬਾਕੀ ਚਵਾ ਦੀ ਗੱਲ ਕਰੀਏ, ਚਵਾ ਬਿਲਕੁਲ ਸੌ ਚੋਂ ਸੌ ਹੀ ਹੋ।
ਚਵਾ ਨਹੀਂ ਮਾੜੀ ਵਾਲੇ ਤੇ ਚਵਾਈ ਉਹ ਲੈਣੇ ਜਿਹੜਾ ਮਰਜ਼ੀ ਕੋਈ ਨਿਆਣਾ ਚੋਲੇ, ਭੈਣ ਚੋਲੇ, ਭਰਾ ਚੋਲੇ, ਮਾਤਾ ਚੋਲੇ, ਇੱਥੇ ਕੋਈ ਉਹ ਨਹੀਂ ਚਵਾਈ ਦਾ ਨਹੀਂ ਮੈਂ ਮਾੜੀ ਹੈ ਝੋਟੀ ਦਾ ਨਹੀਂ।
ਹਾਂਜੀ ਹਾਂਜੀ। ਤੇ ਜੇ ਸਰਪੰਚ ਜੀ ਆਪਾਂ ਇਹਦੀ ਦੁੱਧ ਦੀ ਗੱਲ ਕਰ ਲਈਏ ਅੱਜ।
ਦੁੱਧ ਇਸ ਝੋਟੀ ਕੋ ਅੱਜ ਚੌਦਾਂ ਕਿਲੋ ਸਟਾਰਟਿੰਗ ਆ, ਤਾਜੀ ਸੂਈ ਸਵਾਈ ਆ, ਪਰ ਗਰੰਟੀ ਇਹਦੀ ਅਠਾਰਾਂ ਕਿਲੋ ਦੀ ਆਈ ਦੀ।
ਹਾਂਜੀ
ਅਗਲੇ ਪਾਸੇ ਲੇਵਾ ਵਿਖਾ ਦੇ, ਧੱਕ ਥਾਣ ਵਿਖਾ ਦੇ, ਕੋਈ ਕੁੰਡੀ ਨਹੀਂ ਉਹ ਤੇ ਕੋਈ ਲੈਣਾ ਨਹੀਂ ਉਹ ਦੇਣਾ ਨਹੀਂ ਉਹ, ਤੇ ਵੱਡੀ ਫੋਲੀ ਤੇ ਮਗਰੋਂ ਵੀ ਵਿਖਾ ਦੇ ਲੇਵਾ, ਇਹਨੇ ਵੀ ਮੂਹਰੇ ਹੀ ਆ ਤੇ ਪਿੱਛੇ ਆ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਬਟਨ
ਕਰਾ ਦੇ ਦਰਸ਼ਨ ਝੋਟੀਆਂ ਦੇ, ਤਸੱਲੀਆਂ ਕਰਵਾ ਦੇ ਕਰੇ ਲੇਵੇ ਦੀਆਂ ਚਾਰ ਚਵੇਰਿਓਂ, ਤੇ ਐ ਨਹੀਂ ਵਿਖਾ ਦੇ ਮੇਰਾ ਭਰਾ, ਨਾੜਾ ਹੀ ਵਿਖਾ ਦੇ ਦੀਆਂ ਦੀ ਆ ਲਾ ਕਿੱਦਾਂ ਲਿਸ਼ਕਦੀਆਂ ਆ ਬਾਡੀ ਬਿਲਡਰਾਂ ਦੇ।
ਤੇ ਲੇਵਰੀ ਲਓ ਜੀ, ਇੱਕ ਵਾਰੀ ਤਸੱਲੀ ਕਰ ਲਓ। ਲਓ ਜੀ, ਨਾੜਾ ਨੂੜਾ ਚੈੱਕ ਕਰ ਲਏ ਕੋਈ, ਬਾਕੀ ਫੈਟ ਫੈਟ ਦੀ।
ਮੈਂ ਨਹੀਂ ਨਾੜ ਤੋਂ ਬਗੈਰ ਲੈਣੀ।
ਤੇ ਬਾਕੀ ਜੇ ਆਪਾਂ ਹੁਣ ਇਹਦੀ ਇਹਦੀ ਵੀ ਫਿਰ ਫੋਨ ਤੇ ਗੱਲ ਹੋ ਗਈ।
ਰੇਟ ਛੋਟੇ ਫੋਨ ਤੇ ਦੇ ਦੇਣੀਆਂ ਦੇ ਦੇਣੀਆਂ, ਬਸ ਜਾਣ ਦੇ।
ਲਓ ਜੀ, ਜਾਇਜ਼ ਹੀ ਆ। ਲਓ ਜੀ, ਅੱਗੇ ਛੇ ਨੰਬਰ ਆ ਗਿਆ।
ਮੱਝਾਂ ਪੱਚੀ ਵੀਹ ਪੱਚੀ ਪਾਉਣੀਆਂ, ਮੱਝਾਂ ਬੰਬ ਹੀ ਬੜਾ ਮਾਲ ਖੜਾ ਪਿੱਛੇ, ਐਵੇਂ ਨਹੀਂ ਕਹਿੰਦੇ ਮਾਲ ਮੁੱਕ ਗਿਆ, ਬੜਾ ਮਾਲ ਆ।
ਲਓ ਜੀ, ਪਟਾਕੇ ਚੱਲਣਗੇ।
ਮੈਂ ਨਾ ਪੈਸੇ ਮੁੱਕ ਜਾਂਦੇ, ਮਹੀਂ ਮਹੀਏ ਤੇ ਹਜ਼ਾਰਾਂ ਦੀ ਕਤਾਰ ਚ ਪਿੱਛੇ ਖੜੀ ਹਰਿਆਣੇ ਦੇ ਵਿੱਚ।
ਹਾਂਜੀ। ਅੱਛਾ ਅੱਛਾ।
ਜਿੰਨੀ ਲੈਣੀ
ਮੁੱਲ ਫਿਰ ਇਹਦਾ ਵੀ ਸਰਪੰਚ ਫੋਨ ਤੇ ਹੀ।
ਮੁੱਲ ਛੋਟੇ ਮੁੱਲ ਜ਼ਿਆਦਾ ਨਹੀਂ ਕਰਨੇ ਕੋਈ, ਜਿੰਨੇ ਹੈਗੇ ਅਸਲ ਨਿਸ਼ਾਨੇ ਤੇ ਬ੍ਰਾਂਡ ਹੀ ਆ, ਕਿਉਂਕਿ ਮਈਆਂ ਜਿਹੜੀਆਂ ਨੇ ਸਾਰੀਆਂ ਮੇਲੇ ਵਾਲੀਆਂ ਵਾ।
ਹਾਂਜੀ, ਬ੍ਰਾਂਡਡ। ਲਓ ਜੀ, ਫਿਰ ਅੱਗੇ ਛੇਵੇਂ ਨੰਬਰ ਤੇ ਆ ਜਾਈਏ।
ਤੇ ਅਸੀਂ ਕੋਸ਼ਿਸ਼ ਕਰਨੇ ਆ ਵੀ ਚੱਲ ਜੇ ਕੋਈ ਮਿਲ ਜੂ ਠੀਕ ਹੈ, ਨਹੀਂ ਮਾਲ ਪਿੱਛੇ ਬਾਬੇ ਨੇ ਮਿਲਣਾ, ਆਪਣੀਆਂ ਝੋਟੀਆਂ ਪਿੱਛੇ ਕਾਫੀ ਖੜੀਆਂ ਵਾ ਤੇ ਮਾਲ ਨਵਾਂ ਹੋਰ ਆ ਜਾਣਾ ਵਾ, ਬੂਰੀਆਂ ਵੀ ਮਿਲਣਗੀਆਂ, ਨੀਲੀ ਦਾ ਵੀ ਮਿਲੂਗੀ, ਮੀੜੀ ਵੀ ਮਿਲੂਗੀ, ਸਾਰੀਆਂ ਮਿਲਣਗੀਆਂ ਤੇ ਸਾਰਾ ਕੁਝ ਮਿਲੂਗਾ।
ਹਾਂਜੀ, ਸਾਰੀ ਵੈਰਾਈਟੀ।
ਪਰ ਇਹ ਆ ਵੀ ਥੋੜਾ ਜਿਹਾ ਚਲੋ ਵੇਚ ਜਾਣਗੀਆਂ, ਵਧੀਆ ਗੱਲ ਹੈ, ਤੇ ਵੇਚਣੀਆਂ ਹੀ ਆ, ਉੱਥੇ ਵੇਚਣੀਆਂ ਵਾ, ਜ਼ਿਆਦਾ ਰੱਖਣੀਆਂ ਹੁਣ ਤਾਂ ਵੀ ਆ, ਦੀਵਾਲੀ ਦੇ ਵੇਚਣੀਆਂ, ਇੱਥੇ ਵਿਕੀ ਜਾਣ ਬਾਬੇ ਦੀ ਮਿਹਰ ਨਾਲ।
ਹਾਂਜੀ ਹਾਂਜੀ। ਲਓ ਜੀ, ਅੱਗੇ ਆ ਗਈ ਫਿਰ।
ਇਹਦੀਆਂ ਐਵੇਂ ਨਾੜਾਂ ਵੇਖ ਲਾ ਤੇ ਕੱਦ ਵੇਖ ਲਾ ਤੇ ਲੇਵਾ ਕਰੇ ਜੁਬੜਾਂ ਖੋਲ ਕੇ ਤੋਰ ਤੇ ਫੇਰ ਹੀ ਦਰਸ਼ਨ ਕਰਾਓ ਤੇ ਫਿਰ ਗੱਲਾਂ ਕਰੋ।
ਦਰਸ਼ਨ ਕਰਦੇ, ਬਾਕੀ ਗੱਲਾਂ ਬਾਅਦ ਚ।
ਇੱਕ ਵਾਰੀ ਪਿੱਛੋਂ ਲੇਵੇ ਤੇ ਮਾਰਨਾ ਵਿਖਾ ਦੇ, ਦਰਸ਼ਨ ਕਰਾ ਦੇ ਇੱਕ ਬ੍ਰਾਂਡਾਂ ਦੇ।
ਲਓ ਜੀ, ਬਾਕੀ ਗੱਲਾਂ ਬਾਅਦ ਚ ਹੋਣਗੀਆਂ। ਤੇ ਇੱਕ ਵਾਰੀ ਝੋਟੀ ਆਪਾਂ ਖੋਲ ਕੇ ਤੋਰ ਦਿੰਦੇ ਆ, ਇੱਕ ਵਾਰੀ ਦਿਖਾ ਦਿੰਦੇ ਆ ਪਿੱਠ ਪੁੜੇ ਦੀ ਕੁਆਲਿਟੀ, ਇੱਕ ਵਾਰੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਾਕੀ ਨਾੜਾ ਨੂੜਾ ਆਰਡਰ ਦੇ ਇਹਦੇ ਵੀ ਹੈਗੀਆਂ ਨੇ।
ਨਿੱਕਾ ਸਿੰਘ ਦੇ ਵੇਖ ਲਾ, ਛੋਟੇ ਹੱਥ ਜਿੱਡੀ ਉਹ
ਨਹੀਂ, ਸਹੀ ਗੱਲ ਹੈ, ਬਲੈਰੋ ਜਾਊਗੀ ਵੀ।
ਕਰਾ ਦੇ ਦਰਸ਼ਨ ਯਾਰ ਕਰਾ ਦੇ ਲੇਵੇ।
ਲਓ ਜੀ, ਝੋਟੀ ਤੋਰ ਕੇ ਭਲਵਾਨਾਂ ਵਾਂਗੂ ਤੋਰਾ ਵੇ ਝੋਟੀ ਦਾ। ਘੁਮਾ ਦੇ ਬਾਈ, ਘੁਮਾ ਦੇ ਓਏ। ਬਾਕੀ ਜੇ ਗੱਲ ਕਰੀਏ ਆਪਾਂ, ਬਿਲਕੁਲ ਸੋਹਣੀ ਸੁਨੱਖੀ ਤੇ ਟੌਪਰ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਹੈ, ਬਿਲਕੁਲ ਐ ਸਿੱਧੀ ਗੱਡ ਰੰਗ। ਝੋਟੀ ਦੀ ਗੱਲ ਕਰੀਏ, ਸਿੱਧੀ ਸਾਦੀ ਬਹੁਤ ਆ ਤੇ ਥਾਣ ਲੱਗਾ ਨੋਕ ਵਾਲਾ ਤੇ ਪੇਟ ਪੂਰਾ ਬਹੁਤ ਚੰਗਾ ਝੋਟੀ ਦਾ, ਤੇ ਦੁੱਧ ਵੀ ਪੰਦਰਾਂ ਤੋਂ ਪਲੱਸ ਵਾਲੀ ਹੋਣੀ ਹੈ ਵੀ।
ਪੰਦਰਾਂ ਵਾਲੀ ਮੈਂ ਨਹੀਂ ਲੈਂਦੇ ਆ, ਫਿੱਟ ਹੀ ਨਹੀਂ ਆਉਂਦੀ ਸਾਡੇ ਮਾੜੀ ਮੈਂ ਤੇ ਅੱਖ ਠਹਿਰਦੀ ਨਹੀਂ ਤੁਹਾਨੂੰ ਐਵੇਂ ਕਹਿ ਦਈਏ।
ਲਓ ਜੀ, ਜੇ ਸਰਪੰਚ। ਹਾਂਜੀ,
ਤਾਂ ਅਸੀਂ ਤਾਂ ਬਾਲਟੀਆਂ ਵੀ ਜਿਹੜੀਆਂ ਨਾ ਦਸ ਕਿਲੋ ਤੋਂ ਪਲੱਸ ਵਾਲੀਆਂ ਰੱਖੀਆਂ, ਸਾਨੂੰ ਇਹਨੂੰ ਉਹ ਨਹੀਂ ਮਜ਼ਾ ਆਉਂਦਾ ਵੀ ਇਹ ਬਾਲਟੀ ਥੱਲੇ ਹੀ ਢੱਕੇ ਮਹੀਂ।
ਦਸ ਤੋਂ ਪਲੱਸ। ਮੈਂ ਛੋਟੀ ਬਾਲਟੀ ਨਹੀਂ ਰੱਖਣੀ।
ਇੱਕ ਵਾਰੀ ਪੁੱਤ ਗਾਂ ਲੱਤ ਚਕਾ ਮੈਂ ਨਹੀਂ ਮਾੜੀ ਕਰਾ ਦੇ ਇੱਕ ਵਾਰੀ ਦਰਸ਼ਨ ਚਾਰ ਸਵੇਰ ਆਰਡਰ ਕਰ ਵਿਖਾ ਦੇ, ਲੇਵਾ ਵਿਖਾ ਦੇ, ਕੱਟੀ ਨੂੰ ਕਿਹੜਾ ਲੱਗਾ, ਸੂਰ ਤੱਕ ਹੀ ਚੜਿਆ ਪਿਆ ਲੇਵਾ ਵੇਲਾ।
ਲਓ ਜੀ, ਨੋਕ ਵਾਲਾ ਆਰਡਰ ਦੀ ਗੱਲ ਕਰ ਲਈਏ ਤੇ ਆਪਾਂ ਬਿਲਕੁਲ ਫਾੜੀ ਵਾਲਾ ਆਰਡਰ ਆ ਗਿਆ, ਨੋਕ ਵਾਲਾ ਥਣ ਆ ਗਿਆ ਤੇ ਗਾੜੀ ਸੋਹਣੀ।
ਤੇ ਨਾੜਾਂ ਨੇ ਵੀ ਭਰੀ ਪਈ ਏ।
ਹਾਂਜੀ, ਤੇ ਫਿਰ ਦੁੱਧ ਇਹਦਾ ਕਿੰਨਾ ਇਹਦਾ ਮੌਕੇ ਤੇ?
ਦੁੱਧ ਅੱਜ ਦੀ ਡੇਟ ਵਿੱਚ ਇਹਨਾਂ ਦੇ ਕੋਲ ਝੋਟੀ ਕੋ ਦੁੱਧ ਨਾ ਵੈਸੇ ਜ਼ਿਆਦਾ ਸੀ ਤੇ ਝੋਟੀ ਨੂੰ ਕੱਲ ਰਾਤ ਦੀ ਥੋੜੀ ਮੋਕ ਜੀ ਲੱਗੀ ਆ, ਉਹਦੇ ਕਰਕੇ ਥੋੜਾ ਘਟਾਇਆ।
ਹਾਂਜੀ,
ਤੇਰਾਂ ਕਿਲੋ ਦੁੱਧ ਚੱਲਣ ਡਈ ਆ, ਦੁੱਧ ਚਵਾ ਜਾਊਗੀ ਝੋਟੀ ਅਠਾਰਾਂ ਉੱਨੀ, ਅਠਾਰਾਂ ਉੱਨੀ ਆਰਾਮ ਨਾਲ।
ਤੇਰਾਂ ਕਿਲੋ ਨੂੰ ਹਾਜ਼ਰ ਆ।
ਤੇਰਾਂ ਕਿਲੋ ਅੱਜ ਹਾਜ਼ਰ ਕੋ ਤੇ ਮੋਕ ਜੀ ਮੈਂ ਨੇ ਮਨਾਇਆ, ਪਾਣੀ ਇਹ ਨਹੀਂ ਸੀਗਾ, ਮੈਂ ਥੋੜੀ ਹੋ ਜੂ ਸੈੱਟ, ਕੋਈ ਨਹੀਂ ਕੱਲ ਤੱਕ ਹੋ ਜੂ ਸੈੱਟ।
ਮੁੱਲ ਇਹਦਾ ਇਹਦਾ ਫੋਨ ਤੇ ਫਿਰ
ਚੰਗੀ ਬ੍ਰਾਂਡ ਅਸਲ, ਛੋਟੇ ਮੁੱਲ ਮੈਂ ਮਈਆਂ ਦੇ ਦਾਂਗਾ। ਮਈਆਂ ਵਿਖਾ ਦੇ ਚੜ੍ਹਦੀ ਤੇ ਚੜ੍ਹਦੀਆਂ।
ਨਿੱਕੇ ਨਿੱਕੇ ਫੋਨ ਤੇ ਮੁੱਲ ਹੋਣਗੇ, ਬਾਕੀ
ਜੇ ਉਧਰੋਂ ਵੇਖੇਗਾ ਤਾਂ ਇੱਧਰਲੀ ਮਹੀਂ ਨਹੀਂ ਦਿਖੂਗੀ, ਜੇ ਇੱਧਰੋਂ ਵੇਖੇਗਾ ਤਾਂ ਉਧਰਲੀ ਮਹੀਂ ਨਹੀਂ ਦਿਖੂਗੀ।
ਉਹ ਉੱਧਰ ਲੈ ਦੇਖਣੀ। ਅੱਗੇ ਆ ਗਈ, ਇਹ ਵੀ ਖੋਲ ਕੇ ਤੋਰ ਜੋ ਬਣਾ ਚੈਂਪੀਅਨ।
ਇਹ ਵੀ ਕਿਹੜੀ ਚੀਜ਼ ਹੋਵੇ। ਪਹਿਲਾ ਸੂਆ ਓਰੀਜਨਲ,
ਲਓ ਜੀ, ਇਹ ਪਹਿਲਾਂ ਆ ਗਈ ਸਰਪੰਚ ਜੀ।
ਪਹਿਲਾ ਸੂਆ ਓਰੀਜਨਲ, ਪਰਸੋਂ ਦੀ ਸੂਈ,
ਹਾਂਜੀ, ਪਰਸੋਂ ਦੀ ਸੂਈ ਚੈਂਪੀਅਨ।
ਬੌਲੇ ਜੋ ਖਾਲੀ ਹੋਈ।
ਲਓ ਜੀ, ਬੌਲਿਆਂ ਖਾਲੀ ਆ। ਆਰਡਰ ਦੀ ਗੱਲ ਕਰ ਲਈਏ, ਵੇਖੋ ਜੀ ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ ਆ। ਚੈੱਕ ਕਰ ਲਈ, ਜੱਜਮੈਂਟ ਕਰ ਲਈ ਬਈ। ਨੋਕ ਵਾਲਾ ਥਣ ਆ ਗਿਆ, ਚਵਾਜ ਪੂਰੀ ਇੱਕ ਨੰਬਰ ਹੋਊਗੀ ਤੇ ਹਾਈਟ ਲੈਂਥ ਬਹੁਤ ਚੰਗੀ ਆ। ਕਮਾਰੇ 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 ਮਿਲਕ ਬ੍ਰਾਂਡ ਬਹੁਤ ਚੰਗੀ ਲੱਗੀ ਇਹਨੇ, ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ ਦੇ ਵਿੱਚ। ਬਾਕੀ ਚਲੋ ਗੱਲਾਂ ਜ਼ਿਆਦੀਆਂ ਸਿਫਤਾਂ ਜਿਹੜਾ ਮੂੰਹੋਂ ਨਾ ਕਰੀਏ, ਕਿਉਂਕਿ ਮੌਕੇ 'ਤੇ ਆਣ ਕੇ ਚੈੱਕ ਕਰੇ ਕੋਈ, ਮੌਕੇ 'ਤੇ ਆਣ ਕੇ ਕਰੇ ਵੇਖੇ।
ਆਰਡਰ ਦੀ ਵਿੱਥੀ ਵਿੱਥੀ ਵਿਖਾ ਦੇ, ਲੇਵੇ ਦੀ ਚੰਗੀ।
ਬਾਕੀ ਆਪਾਂ ਮੇਨ ਗੱਲ ਕਰਦੇ ਹਾਂ, ਬਾਕੀ ਜਿੱਦਾਂ ਮੰਨ ਲਓ ਜਿੱਦਣ ਹਰ ਵੀਡੀਓ ਜਿਹੜੇ ਕਈ ਵੀਰ ਭਰਾ ਜਿਹੜੇ ਵੀਡੀਓ ਬਣਾਉਂਦੇ ਆ ਨਾ, ਬ ਕੋਈ ਛੱਡ ਕੇ ਬਣਾਉਂਦਾ, ਕੋਈ ਕਿੱਦਾਂ ਬਣਾਉਂਦਾ ਵਾ, ਉਹ ਲੇਵੇ ਜਦੋਂ ਬਾਅਦ 'ਚ ਕੋਈ ਗਾਹਕ ਆਉਂਦੇ ਨਹੀਂ ਲੱਭਦੇ।
ਹਾਂ
ਇੱਥੇ ਆਣ ਕੇ ਵੇਖੋ, ਆਣ ਕੇ ਬਰਾਬਰ ਜਿੱਦਾਂ ਦੇ ਲੇਵੇ ਵੀਡੀਓ ਦੇ ਵਿੱਚ ਹੋਣਗੇ ਉੱਦਾਂ ਝੋਟੀਆਂ ਥੱਲੇ ਹੋਣਗੇ।
ਜ਼ਿਆਦਾ ਹੀ ਆਹ ਵੇ ਝੋਟੀ ਲੇਵਾ ਮਸੂਲ ਨੂੰ ਚੜਿਆ ਨਾ।
ਹਾਂਜੀ ਹਾਂਜੀ।
ਪਹਿਲਾ ਸੂਆ, ਇਹਦੀ ਕੁਆਲਿਟੀ ਪਿੱਛੋਂ ਵਿੱਥੀ ਵਿਖਾ ਦੇ, ਬੌਲਿਓ ਖਾਲੀ ਹੋਈ ਹੋ ਜੇ, ਬੌਲੇ ਚੋਂ ਖਾਲੀ ਹੋਈ ਆ, ਬੌਲੇ ਚੋਂ ਜਿਹਨੂੰ ਕਹਦੇ।
ਲਓ ਜੀ, ਬੋਲਿਓ। ਹਾਂਜੀ।
ਨਾੜੂ ਗਿੱਲੇ ਦੇ ਬੱਚਾ, ਪਹਿਲਾ ਸੂਆ, ਕੁਆਲਿਟੀ ਵਿਖਾ ਦੇ, ਨਸਲ ਵਿਖਾ ਦੇ, ਜਾਇਜ਼ ਰੇਟ ਤੇ ਝੋਟੀ ਵੀ ਦੇ ਦੇਣੀ, ਬਿਲਕੁਲ ਛੋਟੇ ਰੇਟ ਦੇ ਦਾਂਗੇ ਝੋਟੀ।
ਹਾਂ, ਡਾ ਦੇਣੇ ਦੋ ਦੇ ਦੇ।
ਮੈਂ ਨਾ ਕੋਈ ਜ਼ਿਆਦਾ ਰੇਟ ਨਹੀਂ ਇਹਦਾ, ਕੋਈ ਅੱਸੀ ਪਚਾਸੀ ਸੱਤਰ ਸੱਠ ਕੋਈ ਰੇਟ ਨਹੀਂ, ਛੋਟੇ ਛੋਟੇ ਰੇਟਾਂ ਨਾਲ ਦੇਣੀਆਂ, ਬਸ ਜਾਨ ਹੀ ਦੇਣੀਆਂ ਅਗਲਿਆਂ।
ਹਾਂਜੀ,
ਰੇਟ ਜਦੋਂ ਕਿਹਾ ਹੈ ਸਾਰੇ ਨੇ ਫੋਨ ਤੇ ਕਰਨੇ, ਫਿਰ ਉਹ ਗੱਲ ਤੇ ਰਹਿਣਾ, ਰੇਟ ਸਾਰੇ ਨੇ ਫੋਨ ਤੇ ਹੋਣਗੇ।
ਫੋਨ ਤੇ।
ਨੰਬਰ ਤੁਹਾਨੂੰ ਦੱਸਦੇ ਜੀ ਇੱਕ ਤੋਂ ਲੈ ਕੇ ਅੱਠ ਤੱਕ, ਜਿਹੜਾ ਐਂਡਲਾ ਨੰਬਰ ਜੇ ਪਹਿਲਾ ਸੂਆ ਝੋਟੀ ਤਾਜ਼ੀ ਸੂਈ, ਨੰਬਰ ਬਾਈ ਦੱਸੀ ਜੇ ਉਹ ਜਿੱਦਾਂ ਕਹੋਗੇ ਝੋਟੀਆਂ ਦੇ ਦਾਂਗੇ।
ਹਾਂਜੀ।
ਲੇਵੇ ਵਿਖਾ ਦੇ, ਕਰੀ ਦਰਸ਼ਨ ਕਰਾ ਦੇ, ਬੱਚੇ ਵਿਖਾ ਦੇ ਬਿਲਕੁਲ ਤਾਜ਼ੇ।
ਲਓ ਜੀ, ਇੱਕ ਵਾਰੀ ਫੇਰ ਚੈੱਕ ਕਰ ਲਓ, ਇੱਕ ਵਾਰੀ ਤੁਹਾਨੂੰ ਝੋਟੀਆਂ ਸਾਰੀਆਂ ਦਿਖਾ ਦਿੰਦੇ ਆ। ਲੇਵੇ ਲੂਵੇ ਵਿੱਚ ਆਪਣੀ ਤਸੱਲੀ ਕਰ ਲਈ ਕੋਈ ਆਣ ਕੇ, ਇੱਥੇ ਮੌਕੇ ਤੇ ਹਾਜ਼ਰ ਹੋਵੋ ਆਣ ਕੇ, ਕੋਈ ਕਾਹਲੀ ਨਹੀਂ ਆਪਾਂ ਨੂੰ ਵੇਚਣ ਦੀ, ਇੱਥੇ ਮੌਕੇ ਤੇ ਆਣ ਕੇ ਲਓ ਜੀ। ਆਪਾਂ ਨੂੰ ਇਹ ਸਰਪੰਚ ਸਾਹਿਬ ਉਹਨਾਂ ਨੂੰ ਆਪਣੇ ਜਿਹੜੇ ਇਹ ਵੀ ਸਾਡਾ ਸਾਂਝ ਜੱਟ ਜਿਹਨੂੰ ਕਹਿ ਦਿੰਦੇ ਆ, ਇਹਨੂੰ ਕੋਈ ਗੂਗਲ ਪੇ ਦਾ ਕੋਈ ਐਡਾ ਪਿਆਰ ਨਹੀਂ ਹੈਗਾ, ਇਹ ਮੌਕੇ ਤੇ ਆਓ ਇੱਥੇ। ਕਿਉਂ ਸਰਪੰਚ ਜੀ?
ਇੱਥੇ ਆਓ, ਪਹਿਲਾਂ ਤਸੱਲੀ ਕਰੋ, ਮਹੀਂ ਘਰ ਖੜੋ, ਫਿਰ ਚੋ, ਫਿਰ ਰੁਪਈਏ ਘੱਲਿਓ।
ਹਾਂਜੀ। ਲਓ ਜੀ, ਇੱਥੇ ਗੂਗਲ ਪੇ ਵਾਲਾ ਕੰਮ ਨਹੀਂ ਹੈਗਾ।
ਇੱਥੇ ਕੋਈ ਨਹੀਂ ਹੈਗਾ ਵੀ ਪੈਸੇ ਪਾਲੇ ਮੰਗੇ ਆਪਾਂ ਫੋਨ ਨਹੀਂ ਚੁੱਕਣਾ, ਬਾਬੇ ਦੀ ਮਿਹਰ ਆ।
ਹਾਂਜੀ।
ਮਈਆਂ ਵੇਚਣ ਦਾ ਜਿੰਨਾ ਕੰਮ ਕਰਨੇ ਸ਼ੌਂਕ ਨਾਲ ਕਰਨੇ ਆ, ਕੋਈ ਕੰਪੀਟੀਸ਼ਨ, ਕੋਈ ਲਾਲਚ, ਕੋਈ ਹੇਰਾ ਫੇਰੀ ਕਰਕੇ ਮਾਮ ਨਹੀਂ ਵੇਚਣਾ।
ਸ਼ੌਂਕ ਨਾਲ
ਸ਼ੌਂਕ ਨਾਲ ਜਿਹਦੇ ਘਰ ਭੇਜਾਂਗੇ ਬ੍ਰਾਂਡ ਭੇਜਾਂਗੇ, ਯਾਦ ਕਰੂਗਾ ਚਾਰ ਸੂਏ ਚੋਊਗਾ।
ਸ਼ੌਂਕੀ ਜੱਟ ਬ੍ਰਾਂਡ, ਇਹ ਵੀ ਸਾਡਾ ਭਰਾ ਸ਼ੌਂਕੀ ਜੱਟ, ਪਾਟਾ ਜੱਟ।
ਸ਼ੌਂਕੀ ਆ ਕਿ ਆਪਾਂ ਨੂੰ ਐਡਾ ਕੋਈ ਉਹ ਨਹੀਂ ਹੈਗਾ।
ਹਾਂਜੀ।
ਵੇਖ ਜਾਣ ਤਾਂ ਵੀ ਠੀਕ ਆ, ਨਾ ਵੇਖ ਦੀਵਾਲੀ ਤੇ ਫੇਰ ਵੀ ਲੈ ਆਉਣੀਆਂ, ਅੱਡੀ ਪਰਵਾਹ ਪਰਵਾਹ ਕੋਈ ਨਹੀਂ, ਬਾਬੇ ਦੀ ਮਿਹਰ ਆ।
ਵੀ ਲੈਣੀ ਆ।
ਪਰ ਇਧਰੋਂ ਕੈਮਰਾ ਮਾਰੇ ਉਧਰ ਨਹੀਂ ਦੇਖਣੀਆਂ, ਜੇ ਉਧਰੋਂ ਮਾਰੇਗਾ ਇਧਰ ਨਹੀਂ, ਬੱਚੇ ਵਿਖਾ ਦੇ ਬਿਲਕੁਲ ਗਿੱਲੇ ਨਾਲ ਉਹਦੇ ਤਾਜ਼ੇ
ਲਓ ਜੀ, ਲਓ ਜੀ, ਬੱਚੇ ਚੈੱਕ ਕਰੇ ਕੋਈ, ਬਿਲਕੁਲ ਤਾਜ਼ੇ ਹਾਜ਼ਰ ਨਾਜ਼ਰ, ਬਿਲਕੁਲ ਨਾੜੂ ਵਾਲੇ।
ਤਾਜ਼ੇ, ਕੋਈ ਵੱਡਾ ਬੱਚਾ ਨਹੀਂ ਆਪਾਂ ਲੈਂਦੇ ਕੋਈ।
ਹਾਂਜੀ, ਹੋਰ ਸਰਪੰਚ ਜੀ ਨੰਬਰ ਦੱਸੋ ਆਪਣਾ।
ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ, ਪਿੰਡ bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਵੀਰਾਂ ਨੂੰ ਬੇਨਤੀ ਆ ਵੀ ਜੀ ਜਿਹੜੀ ਪਹਿਲੀ ਵੀਡੀਓ ਪੈਂਦੀ ਨਾ, ਉਹ ਵੇਖ ਕੇ ਮੇਰਾ ਭਰਾ ਫੋਨ ਨਾ ਲਾਇਆ ਕਰੋ, ਤਰੀਕ ਨੋਟ ਕਰਾਇਆ ਕਰੋ।
ਪਾਣੀ ਲਿਆ ਕੇ।
ਅੱਜ ਤਿੰਨ ਤਰੀਕ ਜੇ, ਤਿੰਨ ਤਰੀਕ ਵਾਲੀ ਵੀਡੀਓ ਨੇ ਮੇਰੇ ਵੀਰ ਫੋਨ ਫੋਨ ਕਰ ਪਹਿਲਾਂ ਬੜੇ ਫੋਨ ਕਰਦੇ ਨੇ, ਚਲੋ ਪਿਆਰ ਕਰਦੇ ਨੇ, ਪਰ ਮਾਲ ਆਪਣਾ ਵਿਕ ਜਾਂਦਾ, ਮਾਲ ਵਿਕ ਜਾਂਦਾ ਮਾਲਕ ਦੀ ਕਿਰਪਾ ਦੇ ਨਾਲ।
ਹਾਂਜੀ। ਹਾਂਜੀ ਹਾਂਜੀ। ਮਾਲ ਵੇਚ ਜਾਂਦਾ ਵਾ।
ਤੇ ਚੰਗੇ ਪੀਸ ਆ, ਆਓ ਤਸੱਲੀ ਕਰੋ, ਵੱਡੀ ਨਾਲ ਵੱਡੀ ਮਿਲੂਗੀ, ਛੋਟੀਆਂ ਛੋਟੀ। ਤੇ ਇੱਥੇ ਜਿਹੜੇ ਵੀ ਤੁਹਾਨੂੰ ਮਹੀਂ ਮਿਲੂਗੀ ਨਾ, ਘੱਟੋ ਘੱਟ ਦੁੱਧ ਜਿਹੜਾ ਚੌਦਾਂ ਤੋਂ ਪਲੱਸ ਮਿਲੂਗਾ, ਤੇ ਤਾਂ ਨੂੰ ਜਿੰਨਾ ਮਰਜ਼ੀ ਲੈ ਲਓ, ਅਠਾਰਾਂ ਉੱਨੀ ਵੀਹ।
ਹਾਂਜੀ। ਚੌਦਾਂ ਰੁਪਏ।
ਹੁਣ ਇੱਕ ਪਿਛਲੇ ਵੀਡੀਓ ਮੈਂ ਵੇਚੀ, ਆਪਾਂ ਇੱਕ ਨੰਬਰ ਤੇ ਪਾਈ ਆ, ਉਹ ਇੱਕੀ ਕਿਲੋ ਮੈਂ ਦੁੱਧ ਕਰ ਗਈ, ਇੱਕੀ ਕਿਲੋ।
ਹਾਂਜੀ। ਚਲੋ ਪਰਮਾਤਮਾ ਕਰੇ ਕਿਰਪਾ, ਇੱਕੀ ਕਿਲੋ ਦੁੱਧ।
ਹਾਂਜੀ ਹਾਂਜੀ। ਤੇ ਬਾਕੀ ਚੰਗਾ ਰਿਕਾਰਡ ਤੇ ਚੰਗੇ ਸ਼ੌਂਕੀ ਚੰਗੀਆਂ ਮਈਆਂ ਲਿਆਉਂਦੇ ਆ।
ਹੋਰ ਸਰਪੰਚ ਜੀ?
ਬਸ ਇਹੋ ਹੀ ਐਡਰੈਸ ਤੁਹਾਨੂੰ ਦੱਸਦਾ, ਨੇੜੇ ਬਟਾਲਾ, ਗੁਰਦਾਸਪੁਰ ਆਪਣੇ ਤੋਂ ਕਾਫੀ ਦੂਰ ਆ, ਸ਼ਹਿਰ ਨੇੜੇ ਬਟਾਲਾ, ਸ਼ਹਿਰ ਅੰਮ੍ਰਿਤਸਰ ਸਾਹਿਬ ਲਾਗੇ।
ਜੀ ਆਇਆਂ ਨੂੰ। ਹਾਂਜੀ ਹਾਂਜੀ।
ਸਾਰੇ ਵੇਖਣ ਵਾਲੇ ਸਤਿ ਸ੍ਰੀ ਅਕਾਲ।
ਸਰਪੰਚ ਡੇਅਰੀ ਫਾਰਮ ਪਿੰਡ bholeke, ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।